ਮਾੜੇ ਮੋਟੇ ਸਰ ਆਪਦੀ ਉਮਰ ਦਾ ਤਾਂ ਲਿਹਾਜ਼ ਕਰ ਲਓ, ਦਾੜੀ ਚਿੱਟੀ, ਸਿਰ ਚਿੱਟਾ ਤੁਹਾਡਾ।
ਉਮਰਾਂ 'ਚ ਤੇ ਦਿਲਾਂ 'ਚ ਕੀ ਰੱਖਿਆ ਹੁੰਦਾ।
ਸਰ ਫੜਾ ਤਾਂ ਦੋ ਫਿਰ, ਮੈਨੂੰ ਤਾਂ ਫੜਾ ਦੋ। ਹਾਂ, ਸੀੜੀ ਤਾਂ ਫੜਾ।
ਜੇ ਲੈਣੀ ਆ ਤਾਂ ਦੇਣੀ ਪਊ।
ਤੁਹਾਡਾ ਇਹ ਕੀ ਮਤਲਬ ਕਹਿਣ ਦਾ?
ਕੀਮਤ ਦੀ।
ਮੈਂ ਤਾਂ ਨਹੀਂ ਹੱਥ 'ਚ ਆਇਆ ਤੁਹਾਡੇ, ਹੁਣ ਫਿਰ ਬੌਸ ਨਾਲ ਗਾਟੀ ਪਾਉਣ ਨੂੰ ਫਿਰਦੇ ਹੋ। ਐ ਕੱਚੇ ਪੈਰੀ ਮੈਂ ਥੋੜ੍ਹੀ ਬੋਲਦਾ, ਪ੍ਰੂਫਾਂ ਬਿਨਾਂ ਮੈਂ ਗੱਲ ਨਹੀਂ ਕਰਦਾ। ਸਾਰਾ ਕੁਛ ਦੇਖ ਲਿਆ ਅੱਜ ਮੈਂ, ਕਿਹੜੀਆਂ ਤੁਸੀਂ ਰੰਗ ਰਲੀਆਂ ਬਣਾਈ ਜਾਂਦੇ ਸੀ ਬੌਸ ਨਾਲ। ਆਹ ਦੇਖੋ, ਮਾੜਾ ਝਾਤੀ ਮਾਰੋ, ਬੌਸ ਹੀ ਆ ਤਾਂ ਇਹ ਆ ਇੱਧਰਲੇ ਪਾਸੇ ਤੁਸੀਂ ਹੋ।
ਉਰੇ ਫੜਾ ਫੋਨ, ਫੜਾ ਫੋਨ ਉਰੇ।
ਆਹਾਂ। ਨੋ। ਕੀ ਆ ਮੈਡਮ ਜੀ, ਇਹੋ ਜਿਹਾ ਕੀ ਕੰਮ ਹੋ ਗਿਆ?
ਆ ਜਾ ਆ ਜਾ, ਤੂੰ ਉਰੇ ਆ, ਇੱਧਰ ਕਮਰੇ ਚ ਆ ਤੂੰ।
ਆਹ ਕੀ ਆ ਮੈਡਮ ਜੀ?
ਆ ਜਾ ਚੁੱਪ ਕਰਕੇ
ਮੈਂ ਗੱਲ ਕਰੀ ਜਾਂਦਾ ਸੀਗਾ।
ਤੂੰ ਬੈਠ। ਮੈਂ ਤੈਨੂੰ ਕੀ ਸਮਝਾਇਆ ਸੀਗਾ? ਮੈਂ ਨਾ ਪਹਿਲਾਂ ਵਾਂਗੂ ਹੀ ਤੇਰਾ ਧਿਆਨ ਰੱਖੂੰਗੀ, ਠੀਕ ਆ ਨਾ? ਕੋਈ ਤੈਨੂੰ ਇਹੋ ਜਿਹੀ ਗੱਲ ਨਹੀਂ ਕਹਿੰਦੀ ਜਿਹੜੀ ਤੈਨੂੰ ਤਕਲੀਫ ਹੋਵੇ, ਠੀਕ ਹੈ? ਪਰ ਥੋੜਾ ਜਿਹਾ ਧਿਆਨ ਰੱਖ, ਮੇਰਾ ਘਰ ਖਰਾਬ ਹੋ ਜਾਣਾ। ਸਰ ਗਏ ਨਹੀਂ ਹੈਗੇ ਦਫ਼ਤਰ?
ਕੋਈ ਨਹੀਂ ਗਏ ਗੇ।
ਅੱਛਾ
ਦਾਣੇ ਲਈ ਮੈਂ ਕਿਹਾ ਗਰਮੀ ਬੜੀ ਆ।
ਅੱਛਾ, ਅੱਜ ਕੰਮ ਹੈ ਨਹੀਂ ਸੀ?
ਨਾ, ਕੋਈ ਕੰਮ ਨਹੀਂ ਸੀ ਅੱਜ।
ਠੀਕ ਹੈ। ਤੇ ਇੱਕ ਮੈਂ ਗੱਲ ਵੀ ਕਰਨੀ ਸੀਗੀ ਸਰ ਤੁਹਾਡੇ ਨਾਲ, ਚੱਲ ਜੇ ਫ੍ਰੀ ਹੋਗੇ।
ਫਰੀ ਆ, ਦੱਸੋ। ਮੈਂ ਦੱਸੋ।
ਤੇ ਕਾ ਸੱਚ ਮੇਰੀ ਕੈਪ ਕਾਹਤੋਂ ਲੈ ਰੱਖੀ ਹੈ ਤੁਸੀਂ?
ਕਿਉਂ?
ਤੇ ਤੁਹਾਡੀ ਕੈਪ ਕਿੱਥੇ ਹੈਗੀ? ਤੁਸੀਂ ਆਪਦੀ ਲੈਣੀ ਸੀ ਨਾ, ਮੇਰੀ ਕੈਪ ਕਿਉਂ ਲੈਤੀ ਹੈ?
ਫਿਰ ਇਹ ਕੀ ਗੱਲ, ਇਹ ਤਾਂ ਬਦਲਦੀਆਂ ਤੇ ਰਹਿੰਦੀਆਂ ਕਿਰਪਾਂ।
ਨਹੀਂ, ਏਦਾਂ ਕਿਵੇਂ ਬਦਲਦੀਆਂ ਰਹਿੰਦੀਆਂ ਹੈਗੀਆਂ?
ਤੁਸੀਂ ਚਿੱਟੀ ਚੁੰਨੀ ਲੈ ਲਈ, ਮੈਂ ਆਹ ਲੈ ਲਈ, ਮੈਂ ਨਾਲ ਦੇ ਰੰਗ ਦੀ। ਹੈਂ?
ਨਾਲ ਦੇ ਰੰਗ ਦੀ ਤੇ ਗੱਲ ਆ, ਦੁਪੱਟਾ ਤਾਂ ਮੈਂ ਵੈਸੇ ਹੀ ਲੈ ਲਿਆ, ਮੈਂ ਜਦੋਂ ਬਾਹਰ ਬੂਰ ਜਾਂਦੀ ਹਾਂ ਤਾਂ ਲੈ ਲੈਂਦੀ ਹਾਂ ਕੈਪ, ਘਰੇ ਤਾਂ ਮੈਂ ਘੱਟ ਹੀ ਲੈਂਦੀ ਹੈਗੀ।
ਮੈਂ ਦੇਖਦਾ ਸੀ, ਮੈਂ ਕਿੰਨਾ ਕੁ ਸੋਹਣਾ ਲੱਗਾਂਗੇ ਉਹਨੂੰ।
ਅੱਛਾ, ਫਿਰ ਤੁਹਾਡੇ ਕੋਲੇ ਆਪਦੇ ਕੋਲ ਵੀ ਹੈਗੀ ਹੈ ਨਾ, ਉਹ ਹੀ ਲੈ ਲੈਂਦੇ, ਮੇਰੇ ਵਾਲੀ ਕਾਹਦੇ ਵਾਸਤੇ ਲੈਤੀ ਹੈਗੀ?
ਕਿਉਂ, ਇਹਨੂੰ ਕੀ ਹੋਇਆ?
ਚੱਲ ਕੋਈ ਗੱਲ ਨਹੀਂ, ਚੱਲ ਲੈ ਲਈ, ਕੋਈ ਚੱਕਰ ਨਹੀਂ।
ਲੈ ਲਾ ਕੇ ਦਿੰਦੇ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੱਖ ਲਓ, ਕੋਈ ਗੱਲ ਨਹੀਂ, ਮੇਰੇ ਕੋਲ ਹੈਗਾ ਦੁਪੱਟਾ ਹੈਗਾ, ਲੈਤਾ ਹੈ ਮੈਂ। ਤੇ ਇੱਕ ਨਾ ਮੈਂ ਤੁਹਾਡੇ ਨਾਲ ਗੱਲ ਵੀ ਕਰਨੀ ਸੀ, ਜੇ ਫ੍ਰੀ ਹੋਗੇ ਤੁਸੀਂ।
ਦੱਸੋ।
ਕਿਵੇਂ ਦੱਸਾਂ?
ਕਿਵੇਂ ਮਰਜ਼ੀ ਦੱਸ ਦਿਓ।
ਤੁਸੀਂ ਦੇਖ ਮੈਨੂੰ ਗਲਤ ਨਾ ਸਮਝਿਓ, ਕਿਉਂਕਿ ਹਰੇਕ ਗੱਲ ਚੱਲ ਤੁਸੀਂ ਵੀ ਸ਼ੇਅਰ ਕਰਦੇ ਹੋਗੇ, ਮੇਰਾ ਵੀ ਤੁਹਾਡੇ ਨਾਲ ਗੱਲ ਕਰਨ ਦਾ ਹੱਕ ਬਣਦਾ ਗਾ। ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਸਰ ਨਾਲ ਹੀ ਗੱਲ ਕਰੂੰਗੀ। ਤੇ ਤੁਸੀਂ ਨਾ ਕੇਜੇ ਦੀ ਪ੍ਰਮੋਸ਼ਨ ਰੋਕ ਦਿਓ।
ਕਿਉਂ?
ਬਸ ਮੈਂ ਤੁਹਾਨੂੰ ਜਦੋਂ ਕਹਿਤਾ ਵੀ ਤੁਸੀਂ ਉਹਦੀ ਪ੍ਰਮੋਸ਼ਨ ਰੋਕ ਦਿਓ।
ਉਹ ਨਹੀਂ ਰੁਕਦੀ ਹੈਗੀ। ਨਾ, ਉਹ ਨਹੀਂ ਰੁਕਦੀ ਹੈਗੀ।
ਸਰ ਦੇਖੋ ਪਲੀਜ਼, ਮੇਰੀ ਮਜਬੂਰੀ ਹੈਗੀ, ਮੈਂ ਤਾਂ ਕਹਿ ਰਹੀ ਹਾਂ।
ਤੇਰੀ ਕੀ ਮਜਬੂਰੀ ਹੋ ਗਈ?
ਮਜਬੂਰੀ ਕੀ ਹੋਣੀ ਸੀਗੀ?
ਹਾਂ।
ਤੁਹਾਨੂੰ ਹੁਣ ਮੈਂ ਕੀ ਦੱਸਾਂ?
ਦੱਸ ਦਿਓ, ਦੱਸਣ ਦਾ ਮੇਰੇ ਕੋਲ ਵੀ ਸੰਗ ਆ।
ਮੈਨੂੰ ਨਾ ਜਮੀ ਟਾਈਮ ਨਹੀਂ ਦਿੰਦਾ ਹੈਗਾ ਘਰੇ। ਜਿਵੇਂ ਮੇਰਾ ਹਸਬੈਂਡ ਹੈਗਾ, ਪੈਸਾ ਬਹੁਤ ਹੈ ਇਹਦੇ ਕੋਲੇ, ਮੈਂ ਕੋਠੀਆਂ ਕਾਰਾਂ ਤੋਂ ਕਰਾਉਣਾ ਕੀ ਹੈ? ਜਦੋਂ ਤੁਸੀਂ ਵੀ ਦੇਖੋ ਵਿਆਹੇ ਬਰੇ ਹੋਗੇ, ਉਮਰ ਤੁਹਾਡੀ ਵੀ ਬਹੁਤ ਤੁਸੀਂ ਲੰਘ ਚੁੱਕੀ ਹੈ ਨਾ, ਇੰਨਾ ਕੁ ਤਾਂ ਤੁਸੀਂ ਵੀ ਜਾਣਦੇ ਆ ਔਰਤ ਨੂੰ ਕੀ ਚਾਹੀਦਾ ਹੁੰਦਾ, ਪਤੀ ਦਾ ਪਿਆਰ।
ਠੀਕ ਹੈ। ਹਾਂ।
ਜੋ ਮੈਨੂੰ ਉਹ ਨਹੀਂ ਦੇ ਰਿਹਾ, ਨਾ ਹੀ ਟਾਈਮ ਨਾ ਪਿਆਰ ਦੇ ਰਿਹਾ।
ਅੱਛਾ।
ਉੱਤੋਂ ਦੀ ਮੇਰੇ ਤੇ ਕਰਦਾ ਗਾ ਸ਼ੱਕ ਉਹ, ਜੇ ਮੈਂ ਬਾਹਰ ਅੰਦਰ ਜਾਂਦੀ ਆ ਜਾਂ ਕਿਸੇ ਨੂੰ ਬੁਲਾਉਣੀ ਆ ਤਾਂ ਫਿਰ ਮੇਰੇ ਨਾਲ ਲੜਾਈ ਕਰਦਾ ਤੇ ਸ਼ੱਕ ਕਰਦਾ ਮੇਰੇ ਤੇ। ਮੇਰੇ ਨਾਲ ਤਾਂ ਹੁਣ ਬਹੁਤ ਜ਼ਿਆਦਾ ਖੁੰਦਕ ਕਰਨ ਲੱਗ ਗਏ।
ਤੁਸੀਂ ਫਿਰ ਉਹਨੂੰ ਬੁਲਾ ਹੀ ਨਾ ਕਰੋ, ਮੈਂ ਹੈਗਾ। ਹੂੰ।
ਨਹੀਂ, ਏਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਚਲ ਐਂ ਤਾਂ ਤੁਸੀਂ ਤਾਂ ਹੈਗੇ ਹੋਗੇ।
ਹਾਂ। ਐਡੇ ਵੱਡੇ ਬਾਂਸ ਕਿਤੇ ਮਿਲਦੇ ਨਾ।
ਉਹ ਤਾਂ ਪਹਿਲੇ ਹੀ ਸ਼ੱਕ ਕਰਦੇ ਹੈਗੇ ਮੇਰੇ ਤੇ, ਕਿਸੇ ਨੂੰ ਬੁਲਾਉਣ ਨਹੀਂ ਦਿੰਦੇ, ਕੋਈ ਮੈਨੂੰ ਬਾਹਰ ਨਹੀਂ ਜਾਣ ਦਿੰਦੇ ਜਲਦੀ ਜਲਦੀ।
ਮੇਰੇ ਤੇ ਨਹੀਂ ਕਰਦਾ, ਫਿਰ ਜੇ ਹੋਰ ਤੇ ਕਰਦਾ ਉਹ।
ਨਹੀਂ ਨਾ, ਤੁਹਾਡੀ ਉਮਰ ਦੇਖੋ ਤੇ ਮੇਰੀ ਉਮਰ ਦੇਖੋ ਨਾ, ਇਹਦੇ ਚ ਤਾਂ ਬਹੁਤ ਜ਼ਿਆਦਾ ਫਰਕ ਹੈਗਾ। ਏਦਾਂ ਤਾਂ ਮੈਂ ਕਰ ਨਹੀਂ ਸਕਦੀ ਗੀ ਨਾ। ਪਰ ਜਿਹੜਾ ਤੁਹਾਨੂੰ ਕੰਮ ਕਿਹਾ ਵੀ ਇੱਕ ਵਾਰੀ ਉਹਦੀ ਪ੍ਰਮੋਸ਼ਨ ਰੋਕ ਦਿਓ, ਉਸ ਤੋਂ ਬਾਅਦ ਮੈਂ ਆਪੇ ਸੰਭਾਲ ਲੂੰਗੀ।
ਉਹ ਨਹੀਂ ਰੋਕਦੀ ਹੈਗੀ।
ਮਾੜੇ ਮੋਟੇ ਸਰ ਆਪਦੀ ਉਮਰ ਦਾ ਤਾਂ ਲਿਹਾਜ਼ ਕਰ ਲਓ, ਦਾੜੀ ਚਿੱਟੀ, ਸਿਰ ਚਿੱਟਾ ਤੁਹਾਡਾ।
ਉਹ ਬਰਾਂਚ ਤੇ ਦਿਲਾਂ 'ਚ ਕੀ ਰੱਖਿਆ ਹੁੰਦਾ, ਐਂ ਤਾਂ ਸਮਝ ਲਓ।
ਤੇ ਸਰ ਜਿਹੜਾ ਕੁਝ ਤੁਸੀਂ ਕਹੋਗੇ ਮੈਂ ਕਰਨ ਲਈ ਤਿਆਰ ਆਂਗੀ। ਗੱਲ ਕਰ ਜਿਹੜੀ ਮੈਂ ਕਹਿ ਰਹੀ ਆਂਗੀ ਵੀ ਬਸ ਉਹਦੀ ਪ੍ਰਮੋਸ਼ਨ ਰੋਕ ਦਿਓ ਤੇ ਬਾਕੀ ਦਾ ਕੰਮ ਮੈਂ ਆਪੇ ਸੰਭਾਲ ਲੂੰਗੀ।
ਕੁਛ ਨਾ ਸੋਚਦੇ ਆ।
ਬਾਕੀ ਤਾਂ ਮੈਂ ਆਪੇ ਸੰਭਾਲ ਲੂੰਗੀ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਬਸ ਆਹ ਕੰਮ ਕਰ ਦਿਓ ਮੇਰਾ।
ਉਹਦੇ ਸਾਰਾ ਉਹ ਮੇਰੇ ਕੋਲੇ ਹੈਗਾ ਪ੍ਰੂਫ ਟੋਟਲ ਹੈ, ਬਾਲੇ ਵੱਡੇ ਵੱਡੇ ਨਾ।
ਕਾਹਦੇ ਪ੍ਰੂਫ ਤੁਹਾਡੇ ਕੋਲ ਉਹਦੇ? ਕੀ ਪ੍ਰੂਫ ਆ?
ਸਾਰੀ ਮੇਰੇ ਕੋਲੇ ਨਾ।
ਕਾਲੇ ਚਿੱਟੇ, ਕਾਲੇ।
ਕਾਲੇ ਚਿੱਠੇ।
ਕਾਲੇ ਚਿੱਠੇ ਦਾ ਮਤਲਬ ਫਿਰ?
ਉਹ ਤੁਸੀਂ ਸਮਝ ਲਓ।
ਫਿਰ ਦਿਖਾਓ ਨਾ ਮੇਰੇ, ਤੁਹਾਡੇ ਕੋਲ ਹੈ ਕੀ ਆ ਉਹਦੇ ਖਿਲਾਫ?
ਹੈਗਾ ਮੇਰੇ ਕੋਲੇ।
ਲੈ ਮੈਨੂੰ ਸਬੂਤ ਤਾਂ ਦਿਖਾਓ ਫਿਰ।
ਮੈਂ ਚੱਕ ਕੇ ਲਿਆ ਕੇ ਦਿਖਾ ਦਿੰਦਾ।
ਚੱਕ ਕੇ ਲਿਆ ਕੇ?
ਹਾਂ, ਮੇਰੇ ਕੋਲ ਹੀ ਨਾ।
ਕੀ ਆ ਇਹ ਜਿਹਾ? ਕਿਤੇ ਕੋਈ ਸੱਚ ਹੈ ਜਿਹੜਾ ਮੈਥੋਂ ਲੁਕਿਆ? ਇਹਦੇ ਚ ਕੀ ਹੈ ਸਰ?
ਇਹ ਸਾਰੇ ਕਾਲੇ ਪ੍ਰੂਫ ਮੇਰੇ ਕੋਲ।
ਦੇਖਾਂ।
ਸੀੜੀ ਦਾ ਤਵਾ ਇਹ? ਇਹਦੇ ਚ ਕੀ?
ਇਹ ਜੀ ਆ ਸਾਰੇ ਦਾ ਉਹ
ਮੈਨੂੰ ਦਿਖਾ ਤਾਂ ਦੋ ਫਿਰ।
ਹੈ ਨਹੀਂ।
ਸਰ, ਫੜਾ ਤਾਂ ਦੋ ਫਿਰ, ਮੈਨੂੰ ਤਾਂ ਫੜਾ ਦੋ। ਹਾਂ, ਸੀੜੀ ਤਾਂ ਫੜਾ।
ਜੇ ਲੈਣੀ ਆ ਤਾਂ ਦੇਣੀ ਪਊ।
ਤੁਹਾਡਾ ਇਹ ਕੀ ਮਤਲਬ ਕਹਿਣ ਦਾ?
ਕੀਮਤ ਦੀ।
ਚੱਲ ਕੋਈ ਗੱਲ ਨਹੀਂ ਸਰ, ਇਹਦੇ ਬਾਰੇ ਮੈਂ ਸੋਚੂੰਗੀ, ਠੀਕ ਹੈ?
ਸੋਚ ਲਓ।
ਫਿਰ ਆ ਸਬੂਤ ਤਾਂ ਦੇ ਦਿਓ ਮੈਨੂੰ।
ਤੂੰ ਨਿਗਾਹ ਰੱਖੀ ਸਾਡੇ ਮੈਂ ਖੇਤ ਨੂੰ।
ਤੂੰ ਕਿਵੇਂ ਇੱਥੇ ਮੇਰੇ ਰੂਮ 'ਚ?
ਮੈਡਮ ਜੀ, ਕੰਮ ਨਿਬੇੜਦਾ ਸੀ, ਗਰਮੀ ਵਾਲੀ ਆ, ਮੈਂ ਕਿਹਾ ਥੋੜ੍ਹੀ ਜਿਹੀ ਠੰਡੀ ਹਵਾ ਲੈਣੀ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਮੇਰੇ ਆਹਮਣੇ ਸਾਹਮਣੇ ਨਾ ਆਇਆ ਕਰ, ਤੂੰ ਰੂਮ 'ਚ ਹੀ ਆ ਕੇ ਬਹਿ ਗਿਆ ਮੇਰੇ। ਉੱਠ ਇੱਥੋਂ।
ਮੈਡਮ ਜੀ, ਬੈਠ ਜਾਣ ਦਿਓ, ਐਂ ਕੀ ਹੁੰਦਾ।
ਚੱਲ ਚੱਲ, ਤੇਰੀ ਔਕਾਤ ਹੈ ਹੀ ਨਹੀਂਗੀ ਬੈੱਡ ਤੇ ਬੈਠਣ ਦੀ ਏਸੀ ਵਾਲੇ ਰੂਮ 'ਚ, ਸਮਝ ਗਿਆ ਨਾ?
ਪਹਿਲਾਂ ਵੀ ਬਹਿੰਦੀ ਸੀਗਾ।
ਉੱਤਰ ਜਾ ਨੀਚੇ ਮੈਂ ਕਿਹਾ।
ਐਂ ਕਾਹਤੋਂ ਕਰਦੇ ਹੋ ਮੈਡਮ ਜੀ?
ਤੈਨੂੰ ਮੈਂ ਬਿਠਾਉਂਦੀ ਸੀ ਬੈੱਡਾਂ ਤੇ ਸਾਡੇ, ਮੈਂ ਤੈਨੂੰ ਆਪਦੇ ਦਿਲ 'ਚ ਬਿਠਾਉਂਦੀ ਸੀ, ਪਰ ਤੂੰ ਬੈਠਣ ਦੇ ਲਾਇਕ ਨਹੀਂ ਹੈਗਾ। ਜਿਹੜਾ ਤੂੰ ਕੀਤਾ ਨਾ, ਚੰਗਾ ਨਹੀਂ ਕੀਤਾ।
ਮੈਂ ਤਾਂ ਸੱਚ ਦਾ ਸਾਥ ਦਿੱਤਾ ਗਾ।
ਹਾਂ, ਬਹੁਤ ਸੱਚ ਦਾ ਸਾਥ ਦਿੱਤਾ, ਦੇਖ ਲਿਆ ਮੈਂ ਤੇਰਾ ਸੱਚ ਦਾ ਸਾਥ ਦੇ ਕੇ ਵੀ ਤੂੰ ਕਿੰਨਾ ਕੁ ਦਿੱਤਾਗਾ। ਬਸ ਇੱਕ ਅੱਧਾ ਦਿਨ ਹੀ ਆ ਪੁੱਤਰ, ਗਿਣ ਲਾ ਦਿਨ, ਹੁਣ ਤੇਰੇ ਉਲਟੇ ਸ਼ੁਰੂ ਹੋ ਗਏ।
ਮੈਡਮ ਜੀ, ਉਹਦੇ ਤੇ ਦਿਨ ਹੀ ਗਿਣੀ ਜਾਂਦਾ, ਸਭ ਤੋਂ ਕੁਛ ਹੁੰਦਾ ਤਾਂ ਹੈ ਨੀਗਾ।
ਹਾਂ ਫਿਰ ਬਸ ਅੱਜ ਦਾ ਤੇ ਕੱਲ ਦਾ ਦਿਨ ਹੀ ਹੈ ਤੇਰੇ ਕੋਲ, ਘਰੋਂ ਬਾਹਰ ਜਾਏਗਾ ਹੁਣ ਤੂੰ।
ਉਹਦੇ ਤੇ ਆਈ ਕਹੀ ਜਾਂਦੇ ਹੋ ਆਤਰ ਆਤਰ ਆਤਰ।
ਕਰ ਲਈ ਗੱਲ ਮੈਂ ਤੇਰੇ ਸਰ ਨਾਲ। ਹਾਂ, ਆਹ ਹਾਸੀ ਤਾਂ ਤੇਰੇ ਮੂੰਹ ਤੇ ਰਹਿਣੀ ਨਹੀਂ ਹੈਗੀ, ਜਿਹੜੀ ਮੇਰੇ ਮੂੰਹ ਤੇ ਉਦਾਸੀ ਲਿਆਂਦੀ ਹੈ ਨਾ ਤੂੰ, ਇਹ ਤੇਰੇ ਵੀ ਆਉਣ ਵਾਲੀ ਹੈ।
ਤੁਸੀਂ ਤਾਂ ਹੁਣ ਹੱਸਣ ਲੱਗ ਗਏ।
ਹੱਸਣਾਗਾ, ਮੇਰਾ ਘਰ ਵਾਲਾ ਮੇਰੇ ਨਾਲ ਹੈ।
ਘਰ ਵਾਲਾ ਤਾਂ ਇੱਕ ਤੇ ਤਾਂ ਕਾਹਨੂੰ ਖੜਦੇ ਹੋ ਫਿਰ ਤੁਸੀਂ?
ਇਹਦਾ ਕੀ ਮਤਲਬ ਆ?
ਮੈਂ ਨਹੀਂ ਤਾਂ ਹੋਰ ਸਹੀ।
ਮਾੜੀ ਜ਼ਬਾਨ ਸੰਭਾਲ ਕੇ ਗੱਲ ਕਰ, ਸਮਝ ਗਿਆ ਨਾ? ਇਹ ਕੀ ਕਹਿ ਰਿਹਾਗਾ ਤੂੰ?
ਮੈਂ ਹੁਣ ਤੁਹਾਨੂੰ ਪਤਾ ਨਹੀਂ, ਸਮਝ ਜੋ ਵੀ ਕੀ ਕਹਿ ਰਿਹਾ। ਮੈਂ ਤਾਂ ਨਹੀਂ ਹੱਥ 'ਚ ਆਇਆ ਤੁਹਾਡੇ, ਹੁਣ ਫਿਰ ਬੌਸ ਨਾਲ ਗਾਟੀ ਪਾਉਣ ਨੂੰ ਫਿਰਦੇ ਹੋ।
ਤੂੰ ਨਾ ਆਪਦੀ ਔਕਾਤ 'ਚ ਰਹਿ ਕੇ ਗੱਲ ਕਰਿਆ ਕਰ, ਆਪਦੀ ਔਕਾਤ ਭੁੱਲ ਨਾ ਤੂੰ।
ਹੁਣ ਔਕਾਤ ਤੇ ਆ ਗਈ। ਐ ਕੱਚੇ ਪੈਰੀ ਮੈਂ ਥੋੜ੍ਹੀ ਬੋਲਦਾ, ਪ੍ਰੂਫਾਂ ਬਿਨਾਂ ਮੈਂ ਗੱਲ ਨਹੀਂ ਕਰਦਾ।
ਹਾਂ, ਤੂੰ ਪ੍ਰੂਫ ਦਿਖਾਉਣ ਤਾਂ ਬਹੁਤ ਜਾਣਦਾਗਾ, ਮੈਨੂੰ ਪਤਾ ਹੈ ਤੇਰਾ।
ਹੁਣ ਤਾਂ ਤੁਸੀਂ
ਜਿਹੜੀਆਂ ਉਧਰ ਰਿਕਾਰਡਿੰਗਾਂ ਕਰੀਆਂ ਨੇਗੀਆਂ ਤੂੰ।
ਜੁੜ ਜੁੜ ਬਹਿਣੇ ਹੋ ਜਮਾ ਬੌਸ ਨਾਲ ਲਵੇ ਹੋ ਹੋ ਕੇ।
ਤੇਰਾ ਇਹ ਕਹਿਣ ਦਾ ਕੀ ਮਤਲਬ ਹੈਗਾ?
ਕਹਿਣ ਦਾ ਕੀ ਮਤਲਬ? ਇੱਕ ਮਿੰਟ ਖੜੋ।
ਅੱਛਾ, ਇਹ ਸੀਗਾ ਸਾਰਾ ਕੁਛ ਦੇਖ ਲਿਆ ਅੱਜ ਮੈਂ, ਕਿਹੜੀਆਂ ਤੁਸੀਂ ਰੰਗ ਰਲੀਆਂ ਬਣਾਈ ਜਾਂਦੇ ਸੀ ਬੌਸ ਨਾਲ। ਆਹ ਦੇਖੋ, ਮਾੜਾ ਝਾਤੀ ਮਾਰੋ, ਬੌਸ ਹੀ ਆ ਤਾਂ ਇਹ ਆ ਇੱਧਰਲੇ ਪਾਸੇ ਤੁਸੀਂ ਹੋ।
ਉਰੇ ਫੜਾ ਫੋਨ, ਫੜਾ ਫੋਨ ਉਰੇ।
ਹਾਂ, ਨੋ।
ਨਾ ਇਹ ਤੂੰ ਬੜਾ ਗਿੱਝਿਆ ਗਾ ਨਾ, ਕਿਵੇਂ ਕਰ ਦਾਂਗਾ ਰਿਕਾਰਡ? ਕਦੇ ਤੂੰ ਵੀਡੀਓ ਰਿਕਾਰਡ ਕਰ ਲੈਣਾ, ਕਦੇ ਤੂੰ ਵੀਡੀਓ ਬਣਾ ਲੈਣਾ ਗਾ। ਗੱਲ ਕੀ ਹੈ ਇਹ? ਫੜਾ ਦੇ ਉਰੇ, ਡਿਲੀਟ ਕਰੂੰਗੀ ਮੈਂ।
ਬਸ ਗੱਲ ਜੀ।
ਫੜਾ ਫੋਨ, ਫੜਾ ਤੇਰਾ।
ਨਾ ਨਾ ਮੈਡਮ ਜੀ, ਧੱਕਾ ਕਰਦੇ ਹੋ ਤੁਸੀਂ, ਮੈਂ ਦੁਬਾਰਾ ਤੋਂ ਦੱਸ ਦੂੰ। ਹੁਣ ਇਹ ਸਿੱਧਾ ਬੌਸ ਨੂੰ ਉਹਦੇ ਕੋਲ ਜਾਊ, ਸਾਹਿਬ ਕੋਲ ਜਾਊ ਇਹ। ਤੁਹਾਡੀ ਖੈਰ ਨਹੀਂ।
ਨਾ KiPPU, ਐ ਨਹੀਂ ਕਰਦੇ ਹੁੰਦੇਗੇ।
ਆਏ ਹਾਏ, ਹੋ ਗਈ ਤਾਂ ਬੋਲੀ ਮੈਡਮ।
ਨਹੀਂ, ਤੇਰੇ ਸਰ ਨੂੰ ਨੀ ਦਿਖਾਉਣੀਆਂ ਹੈਗੀਆਂ, ਡਿਲੀਟ ਕਰ ਦੇ।
ਆਹ ਹੁਣ ਤਾਂ ਮੇਰੀ ਔਕਾਤ ਨਹੀਂ ਸੀਗੀ, ਹੁਣ ਹਾਏ ਹਾਏ।
ਕਰ ਦੇ ਡਿਲੀਟ। ਐਂ ਕਿਉਂ ਕਰਦਾ? ਕਿਉਂ ਮੇਰਾ ਬਣਾਇਆ ਬਣਾਇਆ ਘਰ ਖਰਾਬ ਕਰ ਦਾਂਗਾ? ਮੇਰਾ ਘਰ ਜਮੀ ਉਜੜ ਜੂ, ਮੈਂ ਮਸਾਂ।
ਜੇ ਇਹ ਮੈਂ ਤੁਹਾਨੂੰ ਫੜਾਵਾ ਫਿਰ ਤੁਸੀਂ ਮੈਨੂੰ ਮੂੰਹ ਨਹੀਂ ਬੋਲਣਾ। ਇਹੀ ਇੱਜ਼ਤ ਦਵਾਊ ਮੈਨੂੰ, ਇਹੀ ਜੀ ਕਹਾਊਗਾ। ਹੁਣ ਤੁਸੀਂ ਮੈਨੂੰ ਜੀ ਕਿਹਾ ਕਰੋ, KiPPU ਜੀ।
ਹਾਂ, ਮੈਂ ਜੀ ਕਹਿ KiPPU ਜੀ, ਬਸ ਅਨਡਿਲੀਟ ਕਰ ਦੇ।
ਹਾਂ, ਜਿਹੜੇ ਇਹਦਾ ਲੈ ਫਿਰ ਮੇਰੇ ਪੱਲੇ ਕੀ ਰਹੂ ਜੇ ਇਹ ਡਿਲੀਟ ਕਰਤੀ?
ਮੈਂ ਨਾ
ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਹੋਵੇ ਜਦੋਂ ਇੱਕ ਤੇ ਨਹੀਂ ਖੜੇ। ਹੁਣ ਤੁਸੀਂ ਬਾਰ-ਬਾਰ ਬਾਰ-ਬਾਰ ਘਰ ਦਾ ਫਾਇਦਾ ਤੁਸੀਂ ਚੱਕਦੇ ਹੋ ਵੀ ਬਾਹਰ ਪੈਰ ਪੱਟਣ ਦੀ ਲੋੜ ਨਾ ਪਵੇ, ਘਰ ਹੀ ਸਰ ਜੇ।
ਦੇਖ, ਐਦਾਂ ਦੀ ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਪਿਆਰ ਕਰਦੀ ਸੀ, ਪਰ ਉਹਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਬਸ ਨਾ ਸਿਰਫ ਕੰਮ ਦੀ ਕਾਰਨ ਹੈ ਵੀ।
ਗੱਲ ਭਾਵੇਂ ਸਿੱਧੀ ਹੋਵੇ, ਭਾਵੇਂ ਤੁਸੀਂ ਕੁਛ ਮਰਜ਼ੀ ਨਾ ਕਰਿਓ। ਆਹ ਜਿਹੜੀ ਵੀਡੀਓ ਤੇ ਦੇਖ ਕੇ ਤਾਂ ਹੀ ਲੱਗਦਾ ਤੁਸੀਂ ਤਾਂ ਬਾਹਰ ਆਈ ਬੈਠੇ ਸੀਗੇ, ਅੰਦਰ ਬੌਸ ਸੀ ਤੁਹਾਡੇ ਕੋਲੇ।
ਫਿਰ ਦੁਨੀਆ ਨੂੰ ਗਲਤ ਲੱਗਦਾ। ਮੈਂ ਜੋ ਕੁਝ ਕਰ ਰਹੀ ਹਾਂ ਆਪਣੇ ਘਰ ਵਾਸਤੇ ਕਰ ਰਹੀ ਹਾਂ, ਸਿਰਫ ਤੇਰੇ ਸਰ ਵਾਸਤੇ ਕਰ ਰਹੀ ਹਾਂ ਵੀ ਉਹ ਜਿਹੜਾ ਕੰਟਰੈਕਟ ਸਾਈਨ ਕਰਿਆ ਹੋਇਆ ਹੈਗਾ ਵੀ ਉਹ ਸਹੀ ਚੱਲੀ ਜਾਵੇ ਬਸ, ਹੋਰ ਕੁਝ ਨਹੀਂ।
ਤੇ ਫਿਰ ਜਿਹੜੀ ਤੂੰ ਸੀ ਇੱਥੇ ਬਹਿ ਕੇ ਬੌਸ ਨਾਲ ਡੀਲ ਕਰਦੇ ਫਿਰਦੇ ਹੋ,
ਕੋਈ ਡੀਲ ਨਹੀਂ ਕਰੀ ਹੈਗੀ ਮੈਂ, ਠੀਕ ਹੈ।
ਕਰਦੇ ਫਿਰਦੇ ਹੋ, ਐਂ ਕੀ ਮਤਲਬ ਆ ਯਾਰ ਮੈਡਮ ਜੀ? ਹੁਣ ਆਪਣੇ 'ਚ ਕਿੰਨਾ ਫਰਕ ਹੁੰਦਾ ਗਾ। ਤੁਸੀਂ ਤਾਂ ਉਹਦੇ ਲਵੇ ਨਹੀਂ ਲੱਗਦੇ ਸੀ, ਹੁਣ ਤੁਸੀਂ ਜਮਾ ਉਹਨਾਂ ਨਾਲ ਜੁੜ ਜੁੜ ਕੇ ਬਹਿਣੇ ਹੋ। ਇਹ 'ਚ ਜਿਹੜਾ ਤੁਸੀਂ ਦੇਖਿਆ ਤਾਂ ਜਮਾ ਲਵੇ ਲੱਗੇ ਬੈਠੇ ਸੀ ਤੁਸੀਂ ਬੌਸ ਨਾਲ, ਜਮਾ ਲਵੇ ਲੱਗੇ,
KiPPU, ਮੇਰਾ ਘਰ ਬਹੁਤ ਔਖਾ ਫਸਿਆ ਗਾ। ਦੇਖੀ,
ਹੱਥ ਤੇ ਹੱਥ, ਹੱਥ ਤੇ ਹੱਥ ਫੜ ਰੱਖਿਆ ਸੀ।
ਮੈਂ ਮਸਾਂ ਮਨਾਇਆ ਤੇਰੇ ਸਰ ਨੂੰ। ਪਹਿਲਾਂ ਆਪਣੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਉਹਨੂੰ, ਬਹੁਤ ਔਖਾ ਮੈਂ ਮਨਾਇਆ, ਉਹ ਮਸਾਂ ਵਿਸ਼ਵਾਸ ਕਰਨ ਲੱਗਿਆ।
ਤੇ ਸੋਚ ਲਓ
ਮੇਰਾ ਘਰ ਜਮੀ ਬਰਬਾਦ ਹੋ ਜਾਣਾਗਾ ਹੁਣ।
ਫਿਰ ਇਹੋ ਜਿਹੀਆਂ ਗਲਤੀਆਂ ਕਰਦੇ ਕਿਉਂ ਹੁੰਦੇ ਹੋ ਜਿਹਦੇ ਨਾਲ ਰਿਸ਼ਤੇ ਟੁੱਟਣ? ਊਂ ਤਾਂ ਕਹਿੰਦੇ ਹੋ ਵੀ ਬਾਹਲਾ ਉਹ ਹੁਣ ਤਾਂ ਚਾਹੁਣ ਲੱਗ ਗਿਆ, ਤੇ ਫਿਰ ਆਹ ਬੌਸ ਨਾਲ ਕੀ ਸ਼ਰੇਆਮ ਹੀ ਲੱਗ ਰਿਹਾ
ਪਰ ਬੌਸ ਨਾਲ ਗਲਤ ਰਿਸ਼ਤਾ ਕੋਈ ਨਹੀਂ ਹੈਗਾ, ਸਿਰਫ ਕੰਮ ਤੱਕਰ ਦਾ ਹੈਗਾ।
ਯਾਰ। ਕੀ ਪਤਾ ਹੁਣ ਸਹੀ ਹੈ ਰਿਸ਼ਤਾ, ਮੈਂ ਕਿਹੜਾ ਅੰਦਰ ਸੀਗਾ, ਜਮਾਂ ਬਾਹਰੋਂ ਸ਼ਰੇਆਮ ਦੇਖਿਆ ਤੁਹਾਨੂੰ। ਹੱਥਾਂ 'ਚ ਹੱਥ ਫੜ ਕੇ ਕਿਹੜੇ ਕੰਮ ਕਰ ਰਹੇ ਸੀਗੇ ਤੁਸੀਂ, ਇਹ ਦੱਸੋ ਮੈਨੂੰ। ਆਏਂ ਹੱਥ 'ਚ ਹੱਥ ਸੀ ਤੁਹਾਡਾ, ਸਮੈਲ ਚਿਹਰੇ ਦੀ ਦੱਸ ਜਾਂਦੀ ਵੀ ਬੰਦਾ ਹੁਣ ਕਿਹੜੀ ਮੂਵਮੈਂਟ ਤੇ ਕੀ ਕਰ ਰਿਹਾ ਹੈਗਾ। ਉਹਦਾ ਮੁੱਸ ਨੂੰ ਮਰੋੜਾ ਦੇਖ ਕੇ ਬੌਸ ਹੱਥ 'ਚ ਫੜੀ ਜਾਂਦਾ ਸੀਗਾ ਤੁਹਾਡਾ।
ਬਾਕੀ ਪੂਰਾ ਟਾਈਮ ਆਉਣ ਤੇ ਮੈਂ ਸਭ ਕੁਝ ਦੱਸ ਦੂੰਗੀ, ਪਰ ਮੈਂ ਹੁਣ ਦੱਸ ਨਹੀਂ ਸਕਦੀ ਵੀ ਉਹ ਕਿਉਂ ਗੱਲਾਂ ਕਰ ਰਹੀ ਸੀ ਇਦਾਂ, ਕਿਉਂ ਬੈਠਾ ਸੀ ਮੇਰੇ ਕੋਲੇ। ਹਜੇ ਮੈਂ ਕੁਝ ਦੱਸ ਨਹੀਂ ਸਕਦੀ ਹੈਗੀ, ਟਾਈਮ ਆਉਣ ਦੇ, ਉਹ ਵੀ ਦੱਸ ਦੂੰਗੀ ਮੈਂ।
ਚੱਲ ਠੀਕ ਆ, ਦੇਖਦੇ ਆ ਤੁਹਾਡਾ ਟਾਈਮ ਕਦੋਂ ਆਊਗਾ।
ਪਰ ਆਹ ਪਲੀਜ਼ ਡਿਲੀਟ ਕਰ ਦਿਓ।
ਇਹ ਚੱਲ ਮੈਂ ਨਹੀਂ, ਚੱਲ ਜਿਹੋ ਜਿਹਾ ਤੁਸੀਂ ਮੇਰੇ ਨਾਲ ਕੀਤਾ ਪਿਆਰ ਪੂਰ ਜਾਂ ਉਹਦੀ ਕਰ ਲੈਣਾ ਮੈਂ ਕਦਰ, ਜੇ ਹੁਣ ਮਾੜਾ ਜਿਹਾ ਉੱਤੇ ਥੱਲੇ ਹੋਣ ਲੱਗੀ ਇਹ ਹਿਸਾਬ ਲਾ ਲਈ ਉਹਦੀ ਜਾਊਗੀ ਬੌਸ ਕੋਲੇ। ਮੇਰੇ ਵੇਲੇ ਤਾਂ ਤੁਹਾਨੂੰ ਛੱਡਦਾ, ਬੌਸ ਵੇਲੇ ਤਾਂ ਤੁਹਾਨੂੰ ਜਮਾਂ ਨਹੀਂ ਛੱਡਣਾ, ਘਰੋਂ ਕੱਢ ਦੇਣਗੇ। ਠੀਕ ਹੈ ਨਾ, ਸਮਝ ਗਏ?
ਠੀਕ ਹੈ।
ਇੱਕ ਗੱਲ ਹੋਰ, 20,000 ਦੀ ਲੋੜ ਸੀਗੀ, ਉਹਦਾ ਹੱਲ ਕਰ ਦਿਓ।
20,000?
ਹਾਂ, 20,000।
ਹਾਂ, ਕੋਈ ਗੱਲ ਨਹੀਂ, ਕਰ ਦੂੰਗੀ ਮੈਂ।
ਬਸ ਸਮਝੇ, ਬਹੁਤ ਚੰਗੇ ਹੋ ਮੈਡਮ ਜੀ ਤੁਸੀਂ, ਬਹੁਤ ਚੰਗੇ ਹੋ।
ਠੀਕ ਹੈ।
ਠੀਕ ਹੈ, ਹੁਣ ਤਾਂ ਬੈੱਡ ਤੇ ਬਹਿ ਜਾ ਕਰੋ ਮੈਡਮ ਜੀ।
ਬਹਿ ਜਾ, ਮੈਂ ਰੋਕਦੀ ਹਾਂ ਤੈਨੂੰ?
ਹਾਂ, ਹੁਣ ਤਾਂ ਔਕਾਤ ਹੋ ਗਈ ਮੇਰੀ।
ਕੁਛ ਮਰਜ਼ੀ ਸਮਝ ਗਈ ਤੂੰ।
ਠੀਕ ਹੈ, ਬਹੁਤ ਚੰਗੇ ਹੋ ਤੁਸੀਂ।
ਬਹੁਤ ਚੰਗੇ ਤੁਸੀਂ, ਫਸਾਤਾ ਮੈਨੂੰ ਇਹਨੇ। ਇਹ ਵੀਡੀਓ ਬਣਾ ਕਿਵੇਂ ਲੈਂਦਾ ਗਾ? ਕਦੇ ਰਿਕਾਰਡਿੰਗ ਕਰ ਲੈਂਦਾ, ਕਦੇ ਵੀਡੀਓ ਬਣਾ ਲੈਂਦਾ। ਇਹ ਤਾਂ ਮੇਰੇ ਨਾਲੋਂ ਵੀ ਚਾਰ ਚੰਦ ਦੇ ਉੱਤੋਂ ਦੀ ਆ। ਮੈਂ ਕਹਿੰਦੀ ਵੀ ਮੈਂ ਹੁਸ਼ਿਆਰ ਆ, ਇਹ ਤਾਂ ਮੇਰਾ ਵੀ ਪਿਓ ਬਣਿਆ ਬੈਠਾ। ਹੁਣ ਮੈਂ ਕੀ ਕਰਾਂ? ਹੁਣ 20,000 ਰੁਪਇਆ, ਹਾਏ ਜੇ ਕੇਜੇ ਨੂੰ ਫੇਰ ਪਤਾ ਲੱਗ ਗਿਆ ਪੈਸੇ ਕਿੱਧਰ ਗਏ, ਇਹ ਮੈਨੂੰ ਮਰਵਾਊਗਾ। ਪੂਰੀ ਟੰਗ ਦਿੰਦੀ ਹੈਗੀ, ਫੇਰ ਹੀ ਪ੍ਰੈਸ ਕਰ ਦੂੰਗੀ ਇਹਨਾਂ ਨੂੰ ਜਾਂ ਕੀਪੂ ਤੋਂ ਕਰਵਾ ਦੂੰਗੀ। ਹਾਂਜੀ ਸਰ।
ਠੀਕ ਹੈ ਜੀ।
ਕੀ ਮੈਂ ਕੋਈ ਕੰਮ ਸੀਗਾ?
ਤੁਹਾਡਾ ਕੰਮ ਹੋ ਗਿਆ। ਮੈਂ ਤੁਹਾਡਾ ਕੰਮ ਹੋ ਗਿਆ।
ਹੋ ਗਈ ਕੇਜੇ ਨਾਲ ਗੱਲ ਤੁਹਾਡੀ?
ਹਾਂ, ਸਾਰਾ ਕੰਮ ਤੁਹਾਡਾ ਕਲੀਅਰ ਕਰਤਾ ਤੇ ਮੇਰਾ ਕੰਮ, ਹਾਂ, ਮੇਰਾ ਕੰਮ ਰਹਿ ਗਿਆ।
ਡੀਲ ਕੈਂਸਲ? ਤੁਹਾਡਾ ਕੰਮ ਕੀ ਹੈਗਾ ਫਿਰ? ਮੈਨੂੰ ਕਿਹੜਾ ਤੁਸੀਂ ਦੱਸਿਆ ਹੈਗਾ ਹਜੇ।
ਸੇਵਾ ਪਾਣੀ ਦਾ।
ਚਲੋ ਕੋਈ ਗੱਲ ਨਹੀਂ, ਤੇ ਫਿਰ ਬਾਕੀ ਮੈਨੂੰ ਉਹ ਤਾਂ ਕਰ ਦਿਓ, ਸਬੂਤ ਤਾਂ ਦੇ ਦਿਓ, ਸੀਡੀ ਤਾਂ ਦੇ ਦਿਓ ਮੈਨੂੰ।
ਉਹ ਹਜੇ ਐਂ ਨਹੀਂ ਮਿਲਦੀ, ਹਜੇ ਮੈਂ ਰਹੂੰਗਾ ਇੱਥੇ। ਸੇਵਾ ਪਾਣੀ ਕਰਾਊਂਗਾ ਨਾ, ਹਜੇ ਨਹੀਂ ਮੈਂ ਜਾਂਦਾ ਹੈਗਾ।
ਅੱਛਾ, ਤੁਸੀਂ ਜਾਂਦੇ ਨਹੀਂ ਹੁਣ?
ਮੈਂ
ਚਲ ਕੋਈ ਗੱਲ ਨਹੀਂ, ਰਹਿ ਤਾਂ ਜਾਇਓ, ਤੇ ਮੈਨੂੰ ਉਹ ਸੀਡੀ ਤਾਂ ਦੇ ਦਿਓ ਫਿਰ।
ਹਜੇ ਐਂ ਕਿਵੇਂ ਮਿਲਦੀ ਆ ਉਹ ਭਲਾ? ਜਾਣ ਵੇਲੇ ਦੇ ਜੂ।
ਜਾਣ ਵੇਲੇ ਕਦੋਂ ਜਾਣਾ ਤੁਸੀਂ?
ਇੱਕ ਦੋ ਦਿਨਾਂ 'ਚ ਜਾਊਂਗਾ ਹਜੇ।
ਇੱਕ ਦੋ ਦਿਨਾਂ 'ਚ, ਚਲੋ ਠੀਕ ਆ, ਕੋਈ ਗੱਲ ਨਹੀਂ।
ਹੁਣ ਮੇਰਾ ਬਸ ਸੇਵਾ ਪਾਣੀ ਦਾ ਧਿਆਨ ਰੱਖਿਓ, ਉਹ ਕਰਨਾ ਹੀ ਕਰਨਾ ਮੇਰਾ ਕੰਮ ਜ਼ਰੂਰੀ।
ਕੋਈ ਗੱਲ ਨਹੀਂ।
ਠੀਕ।
ਹੁਣ ਇਹਦਾ ਕੰਮ ਦੱਸ ਮੈਂ ਕੀ ਕਰਾਂ? ਸੇਵਾ ਸੇਵਾ ਲਾ ਰੱਖੀ ਹੈਗੀ ਇਹਨੇ ਤਾਂ। ਆਪਦਾ ਕੰਮ ਤਾਂ ਮੈਂ ਕਰਾਂ, ਇੱਕ ਵਾਰੀ ਤਾਂ ਸੀੜੀ ਲੈ ਲਾਂ ਪਹਿਲਾਂ ਮੈਂ, ਪੂਰੇ ਸਬੂਤ ਮੇਰੇ ਹੱਥ 'ਚ ਆਉਣ ਦੇ। ਇਹਨੂੰ ਤਾਂ ਮੈਂ ਕਰੂੰ ਲੋਟ, ਜੇ ਨਾ ਇਹਦੇ ਲੱਤ ਮਾਰ ਕੇ ਪਿੱਠ ਤੇ ਘਰੋਂ ਬਾਹਰ ਕੱਢਿਆ। ਰਹੂੰਗਾ, ਸੇਵਾ ਕਰਵਾਊਂਗਾ। ਕਰਦੀ ਆ ਮੈਂ ਸੇਵਾ, ਮੇਰੀ ਜੁੱਤੀ ਤੇਰੀ ਕਰੂੰਗੀ ਸੇਵਾ, ਕੋਈ ਨਹੀਂ। ਮੈਨੂੰ ਤਾਂ ਤੂੰ ਫਸਾ ਕੇ ਧਰਤਾ ਵਿੱਚ ਵਿਚਾਲੇ। ਕੇਰਾਂ ਸੀੜੀ ਹੱਥ 'ਚ ਆ ਜਾਣ ਦੇ ਮੇਰੇ। ਚਲੋ ਤਾਂ ਫੇਰ ਹੀ ਕਰਾਂ ਪ੍ਰੈਸ ਇਹਨਾਂ ਨੂੰ।
ਓਹੋ, ਆ ਗਈ, ਸਿਆਪਾ ਖੜਾ ਹੋ ਗਿਆ ਯਾਰ।
ਕੀ ਹੋ ਗਿਆ? ਹਾਂ, ਬੈਠੇ ਹੋਗੇ ਤੁਸੀਂ?
ਕੀ ਹੋਣਾ, ਕੁਛ ਨਹੀਂ ਹੋਇਆ ਯਾਰ, ਬਸ।
ਹੈਂ?
ਕੁਛ ਨਹੀਂ ਹੋਇਆ ਹੈਗਾ।
ਸਿਰ ਦਰਦ ਕਰ ਰਿਹਾ? ਫੇਰ ਇੰਨੀ ਟੈਨਸ਼ਨ ਜਿਹੀ ਚ ਕਿਉਂ ਆ? ਕੀ ਹੋ ਗਿਆ?
ਬੌਸ ਜਿਹਾ ਸੀਗਾ ਉਹ, ਹੁਣ ਡੀਲ ਮੁੱਕਰਦਾ ਹੈਗਾ।
ਕਿਉਂ?
ਹੋਰ ਉਹ ਕਹਿੰਦਾ ਕੈਂਸਲ ਕਰਦੇ ਆਏ ਆ, ਸੌ ਕੁਛ ਇਹ ਬੋਲੀ ਗਿਆ ਯਾਰ। ਹੁਣ ਜਮਾਂ ਸਿਖਰਾਂ 'ਤੇ ਆ ਕੇ ਉਹ ਪਿੱਛੇ ਉਹ ਕਰਦਾ ਗਾ, ਹਟਦਾ ਗਾ, ਸਾਰੀ ਮਿਹਨਤ 'ਤੇ ਪਾਣੀ ਪੈਂਦਾ ਗਾ।
ਆਏਂ ਕਿਵੇਂ ਕੈਂਸਲ ਕਰ ਦੂਗਾ? ਇੰਨੀ ਮਿਹਨਤ ਕਰੀ ਹੈ ਦਿਨ ਰਾਤ, ਤੁਸੀਂ ਤਾਂ ਰਾਤ ਨੂੰ ਵੀ ਨਹੀਂ ਸੌਂਦੇ ਹੈਗੇ, ਇੰਨਾ ਕੰਮ ਕਰਿਆ ਹੈਗਾ ਉਹ ਪ੍ਰੋਜੈਕਟ ਤੇ ਤੁਸੀਂ।
ਕੀ ਪਤਾ ਹੈਗਾ।
ਨਹੀਂ, ਆਏਂ ਨਹੀਂ ਕਰ ਸਕਦੇ ਹੈਗੇ। ਕੋਈ ਗੱਲ ਨਹੀਂ, ਫਿਰ ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਮੈਂ ਗੱਲ ਕਰ ਲੂੰ।
ਟੈਨਸ਼ਨ ਤਾਂ ਹੁਣ ਹੋਈ ਜਾਂਦੀ ਹੈਗੀ, ਤੂੰ ਕੀ ਗੱਲ ਕਰੇਂਗੀ?
ਜਦੋਂ ਘਰੇ ਰਹਿੰਦੇ ਹੈਗੇ, ਇੰਨੇ ਕੁ ਤਾਂ ਮੰਨਣਗੇ ਹੈਗੇ, ਆਪਣੇ ਇੱਥੇ ਘਰੇ ਰਹਿੰਦੇ ਹੈਗੇ, ਇੰਨਾ ਕੁ ਤਾਂ ਕਹਿ ਹੀ ਸਕਦੀ ਹੈਗੀ, ਕੀ ਪਤਾ ਮੰਨ ਜਾਣ।
ਡਿਫਾਲਟਰ ਹੁੰਦੇ ਹੈਗੇ ਇਹ, ਮੰਨਦੇ ਮੁੰਨਦੇ ਕਾਹਨੂੰ ਹੁੰਦੇ, ਜਦੋਂ ਫਿਰ ਮੇਰੀ ਨਹੀਂ ਮੰਨੀ, ਤੇਰੀ ਕਿੱਥੋਂ ਮੰਨੂਗੀ?
ਚਲ ਮੈਂ ਇੱਕ ਵਾਰੀ ਗੱਲ ਤਾਂ ਕਰਕੇ ਦੇਖ ਲੂੰ, ਕਹਿ ਕੇ ਦੇਖ ਲੂੰ, ਫਿਰ ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ ਇੰਨੀ?
ਤੂੰ ਕਿੱਥੋਂ ਕਰ ਲੇਂਗੀ ਗੱਲ?
ਕਿਉਂ, ਤੁਹਾਨੂੰ ਕੀ ਲੱਗਦਾ ਹੈਗਾ ਮੈਂ ਕਹਿ ਨਹੀਂ ਸਕਦੀ ਹੈਗੀ ਜਾਂ ਮੈਂ ਗੱਲ ਨਹੀਂ ਕਰ ਸਕਦੀ?
ਫਿਰ ਉਹ ਮੰਨਦਾ ਨਹੀਂ ਹੈਗਾ, ਤੂੰ ਕਰੇਂਗੀ ਕੀ? ਉਹੀ ਜਵਾਕਾਂ ਵਾਲੀਆਂ ਗੱਲਾਂ ਤੇਰੀਆਂ।
ਚਲ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਕਹੋਗੇ ਤਾਂ ਗੱਲ ਕਰੂੰਗੀ, ਨਹੀਂ ਮੈਂ ਉੱਤੋਂ ਦੀ ਹੋ ਕੇ ਕੁਛ ਨਹੀਂ ਕਹਿੰਦੀ ਹੈਗੀ ਤੁਹਾਡੇ।
ਕਾਸੇ ਦੀ ਲੋੜ ਨਹੀਂ ਤੈਨੂੰ ਕੁਛ ਕਰਨ ਦੀ।
ਨਹੀਂ ਫਿਰ ਐਂ ਤਾਂ ਨਹੀਂ ਹੈਗਾ ਜੇ ਮੈਂ ਨਹੀਂ ਗੱਲ ਕਰਨੀ, ਫਿਰ ਤੇਰੀ ਇੰਨੀ ਮਿਹਨਤ ਕਰੀ ਹੋਈ ਹੈ, ਬਸ ਐਂ ਮਿੱਟੀ 'ਚ ਮਿਲ ਗਈ ਜਮਾ।
ਉਹ ਤਾਂ ਮਿਲੂਗੀ ਫਿਰ, ਹੋਰ ਕੀ ਹੈਗਾ।
ਨਹੀਂ ਫਿਰ ਮੈਂ ਤਾਂ ਨਹੀਂ ਤੁਹਾਡੀ ਮਿਹਨਤ ਐਂ ਜਾਣ ਦਿੰਦੀ ਕਿ ਮੈਨੂੰ ਪਤਾ ਹੈਗਾ ਨਾ, ਮੈਂ ਦੇਖਿਆ ਹੈਗਾ ਤੁਹਾਨੂੰ ਕੰਮ ਕਰਦੇ ਨੂੰ ਦਿਨ ਰਾਤ, ਤੁਸੀਂ ਤਾਂ ਘਰੇ ਵੀ ਨਹੀਂ ਧਿਆਨ ਦਿੰਦੇ, ਇਕੱਲਾ ਕੰਮ 'ਚ ਧਿਆਨ ਦਿੰਦੇ ਹੋ। ਤੁਸੀਂ ਕਹੋ ਚਾਹੇ ਨਾ ਕਹੋ, ਠੀਕ ਹੈ ਨਾ, ਪਰ ਮੈਂ ਇੱਕ ਵਾਰੀ ਗੱਲ ਕਰੂੰਗੀ।
ਚੱਲ ਦੇਖ ਲਈ, ਮਰਜ਼ੀ ਹੈ ਤੇਰੀ, ਜਿਵੇਂ ਤੈਨੂੰ ਠੀਕ ਲੱਗਦਾ।
ਮੈਂ ਆਪੇ ਮਨਾ ਲੂੰਗੀ ਉਹਨੂੰ, ਠੀਕ ਆ ਨਾ? ਇਹ ਮੇਰੇ ਤੇ ਛੱਡ ਦੇ।
ਤੂੰ ਕਿਵੇਂ ਮਨਾਵੇਂਗੀ?
ਤੂੰ ਯਾਰ ਮੇਰੇ ਤੇ ਛੱਡ ਦੇ, ਠੀਕ ਆ ਨਾ? ਮੈਂ ਆਪਦੇ ਤਰੀਕੇ ਨਾਲ ਆਪੇ ਮਨਾ ਲੂੰ।
ਚੱਲ ਦੇਖ ਲਈ ਮਨਾ ਕੇ ਭਾਈ, ਤੇਰੀ ਮਰਜ਼ੀ ਆ।
ਬਸ ਤੂੰ ਟੈਨਸ਼ਨ ਨਾ ਲੈ।
ਮੈਂ ਤਾਂ ਕਾਹਦੀ ਟੈਨਸ਼ਨ ਲੈਣੀ ਆ।
ਮਨਾ ਤਾਂ ਮੈਂ ਆਪੇ ਹੀ ਲਊਂਗੀ, ਇੰਨੀ ਮਿਹਨਤ ਕਰੀ ਤੇਰੀ ਥੋੜੀ ਜਾਰੀ ਜਾਣ ਦਊਂਗੀ ਮੈਂ।
ਕੋਈ ਨਾ, ਚੱਲ ਦੇਖ ਲਈ ਫਿਰ ਕੀ ਬਣਦਾ ਗਾ।
ਪਾਣੀ ਲਿਆ ਕੇ ਦਵਾਂ?
ਬਸ।
ਹੂੰ।
ਬਸ।
ਬਸ ਟੈਨਸ਼ਨ ਤਾਂ ਕਿੰਨੀ ਆ ਹਜੇ, ਕਹਿੰਦਾ ਮੈਂ ਕਿਹੜਾ ਟੈਨਸ਼ਨ ਲੈਣਾ ਗਾ।
ਮੈਨੂੰ ਕਾਹਦੀ ਟੈਨਸ਼ਨ ਹੈਗੀ?
ਤੇ ਤੁਹਾਡੇ ਮੂੰਹ ਤੇ ਦਿਸੀ ਜਾਂਦੀ ਹੈਗੀ।
ਮੈਨੂੰ ਕੁਛ ਦਿਖੀ ਜਾਂਦਾ ਤੈਨੂੰ ਹੋਰ ਹੀ ਕੁਛ।
ਮੂੰਹ ਤਾਂ ਤੁਹਾਡਾ ਕਿੰਨਾ ਉਦਾਸ ਹੋ ਰਿਹਾ ਹੈਗਾ, ਕਿਵੇਂ ਹੋ ਰਿਹਾ ਹੈਗਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਤੁਸੀਂ ਆ ਜਰਾਬਾਂ ਤਾਂ ਲਾ ਲਿਆ ਕਰੋ, ਰੈਸਟ ਕਰ ਲਓ, ਕੱਪੜੇ ਚੇਂਜ ਕਰ ਲਓ ਨਾਲੇ।
ਠੀਕ ਹੈ, ਇਹ ਤਾਂ ਬਸ ਆਈਂ ਜਾਣਗੀਆਂ। ਲੈ ਕਹਿੰਦੀ ਮੈਂ ਆਪੇ ਬਣਾ ਲੂੰਗੀ, ਤੂੰ ਕਾਹਦੇ ਨਾਲ ਬਣਾ ਲਏਂਗੀ? ਮੈਂ ਤੇਰੇ ਬਾਹਲੇ ਆਖੇ ਲੱਗ ਜੂਗਾ ਜਦੋਂ ਮੇਰੇ ਨਾਲ ਰਹਿ ਕੇ ਮੇਰੇ ਨਾਲ ਖਾ ਪੀ ਕੇ ਨਹੀਂ ਮੰਨਿਆ ਹੈਗਾ।
ਵੀ ਸਾਇਲੈਂਟ ਹੋ ਜਾਓ ਸਾਰੇ ਜਮਾ।
ਮਾਲਕਿਨ,
ਹੂੰ।
ਉਹ ਸਾਹਿਬ ਜੀ ਕਿੱਥੇ ਨੇ?
ਕਿਉਂ ਸਭ ਤੋਂ ਕਰਾਉਣਾ?
ਕੰਮ ਸੀਗਾ ਉਹਨਾਂ ਤੱਕਰ, ਗੱਲ ਕਰਨੀ ਸੀ ਕੋਈ ਉਹਨਾਂ ਨਾਲ।
ਅੱਛਾ, ਉਹ ਰੂਮ 'ਚ ਹੀ ਹੈ।
ਰੂਮ 'ਚ ਹੀ ਨੇ?
ਹਾਂ।
ਚੱਲ ਫਿਰ ਤਾਂ ਮੈਂ ਕਰੇਗਾ। ਆ ਤਾਂ ਫਿਰ ਮੈਂ ਚੀਰ ਦਿੰਦਾ, ਤੁਸੀਂ ਕਾਹਤੋਂ ਖੇਚਲ ਕਰਦੇ ਹੋ?
ਕੋਈ ਗੱਲ ਨਹੀਂ, ਕੋਈ ਮੈਂ ਬਣਾ ਲੂੰਗੀ ਸਬਜ਼ੀ ਤਾਂ।
ਮੈਂ ਗੱਲ ਕਰਕੇ ਸਾਹਿਬ ਨਾਲ ਇਹ ਤੋਂ ਬਾਅਦ ਚੀਰ ਦੂੰਗਾ।
ਠੀਕ ਹੈ।
ਠੀਕ ਆ ਮਾਂ।
ਇਹ ਕੀ ਗੱਲ ਕਰਨ ਜਾਂਦਾ ਤੇ ਫੋਨ ਹੱਥ 'ਚ, ਕਿਤੇ ਦੱਸ ਵੀ ਨਾ ਦੇਵੇ। KiPPU
ਕਰਦੇ ਆ ਚੱਲ।
ਆ ਬੈਠੇ ਨੇ ਸਾਹਿਬ ਜੀ। ਹੋਰ ਸਾਹਿਬ ਜੀ?
ਠੀਕ ਹੈ, ਵਧੀਆ।
ਮੈਂ ਤਾਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਕਰੋ।
ਉਹ ਫਾਈਲ ਜੀ ਦਿਖਾਉਣੀ ਸੀਗੀ ਜਿਹੜੀ ਹੁੰਦੀ ਨੀ ਉਹ ਜਿਹੜੀ ਤੁਸੀਂ ਕਿਹਾ ਸੀ।
ਜਿਹੜੀ ਤੈਨੂੰ ਮੈਂ ਕਿਹਾ ਸੀਗਾ ਉਹ ਤਾਂ ਚੱਲ ਕੋਈ ਗੱਲ ਨਹੀਂ, ਉਹ ਤਾਂ ਦਿਖਾ ਦੀ, ਕੋਈ ਚੱਕਰ।
ਹਾਂਜੀ, ਉਹ ਮੈਂ ਕਰਤੀ ਕੰਪਲੀਟ।
ਕਰਤੀ?
ਹਾਂ।
ਚੱਲ ਤੂੰ ਮੈਨੂੰ ਕੇਰਾਂ ਦਿਖਾ ਦੀ, ਜੇ ਕੰਪਲੀਟ ਹੋ ਗਈ ਮੈਂ ਤਾਂ ਨਾ ਤੈਨੂੰ ਜੋਬ 'ਚ ਰਖਾ ਦੂੰਗਾ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ?
ਹੂੰ, ਹਾਂਜੀ।
ਵਧੀਆ ਜੋਬ ਹੈਗੀ, ਤੈਨੂੰ ਵਧੀਆ ਇਨਕਮ ਮਿਲੂਗੀ ਯਾਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਉੱਥੇ, ਕੋਈ ਜੋਬ 'ਤੇ ਰਖਾ ਦੂੰ ਮੈਂ ਤੈਨੂੰ, ਕੋਈ ਗੱਲ ਨਹੀਂ।
ਉੱਧਰ ਖੜੀ, ਉੱਧਰ ਉਹ ਦਿਖਾਉਣਾ ਜੀ ਮੈਂ ਤੁਹਾਨੂੰ ਆਪਦਾ ਰਵੈਨਿਊ।
ਤੂੰ ਐਂ ਕਰਨਾ, ਮੇਰੇ ਵਾਲੇ ਕੰਮ 'ਤੇ ਹੀ ਰਹਿ ਪਈ ਤੂੰ, ਉੱਥੇ ਲਵਾ ਲਈ ਜੋਬ।
ਉਹ ਤਾਂ ਜੀ ਤੁਹਾਡੀ ਕਿਰਪਾ ਹੋ ਗਈ ਆ।
ਹਾਂ ਅੱਛਾ ਚੱਲ ਕਰਦੇ ਹਾਂ, ਕੋਈ ਗੱਲ ਨਹੀਂ,
KiPPU
ਹਾਂਜੀ,
ਥੋੜਾ ਜਿਹਾ ਕੰਮ ਰਹਿੰਦਾ ਸੀਗਾ, ਪਹਿਲਾਂ ਉਹ ਕਰ ਲਾ, ਫਿਰ ਕਰ ਲਈ ਗੱਲ ਸਾਹਮਣੇ।
ਕੋਈ ਗੱਲ ਨਹੀਂ, ਆਉਂਦਾ ਮਾੜੀ ਜਿਹੀ ਮੈਂ ਗੱਲ ਕਰ ਲਾਂ।
ਉਹ ਮੈਂ ਆਹ ਦਿਖਾਉਣਾ ਸੀ ਮਾੜਾ ਜਿਹਾ।
ਆ ਜਾਣਾ, ਪਹਿਲਾਂ ਬਾਹਰ ਕੰਮ ਨਿਬੇੜ ਦੇ, ਫਿਰ ਕਰ ਲਈ ਫ੍ਰੀ ਹੋ ਕੇ।
ਓਏ
ਸਾਹਿਬ ਨੇ ਕਿਤੇ ਜਾਣਾ ਵਾ, ਇੱਥੇ ਆ।
ਗੱਲ ਕਰ ਲਾਂਦੇ, ਹੁਣ ਮਸਾਂ ਬੈਠਾ ਹੈਗਾ, ਫੇਰ ਕਰ ਲੂ ਕੰਮ, ਕਿੱਡੀ ਖਾਸ ਗੱਲ ਹੈਗੀ, ਤੂੰ ਕਿਉਂ ਇੰਨੀ ਕਾਹਲ ਕਰਦੀ ਹੈਗੀ?
ਮੈਂ ਤਾਂ ਵੈਸੇ ਹੀ ਕਹਿ ਰਹੀ ਸੀਗੀ, ਮੈਂ ਕਿਹਾ ਕੰਮ ਨਿਬੇੜ ਲੈਣ ਦੇ ਪਹਿਲਾਂ, ਸ਼ਾਮ ਹੋਈ ਜਾਂਦੀ ਹੈਗੀ, ਸਬਜ਼ੀ ਵੀ ਬਣਾਉਣ ਵਾਲੀ ਪਈ ਹੈਗੀ।
ਤੇ ਕੋਈ ਗੱਲ ਨਹੀਂ, ਆਪੇ ਨਿਬੇੜ ਲੂ ਤੂੰ ਜਾ। ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਆ ਜਾ ਚੰਗਾ, ਆ ਜਾ, ਫਿਰ ਕਰ ਲਈ ਕੰਮ।
ਪਰ ਆਪਾਂ ਫੁੱਲ ਟਾਈਮ
ਚੱਲ ਕੋਈ ਗੱਲ ਨਹੀਂ, ਬਾਅਦ ਚ ਕਰ ਦਿਆਂਗੇ ਫਿਰ ਪੜ੍ਹ।
ਉਹ ਬਾਅਦ ਚ ਦਿਖਾਉਣਾ ਜੀ।
ਚੱਲ ਕੋਈ ਗੱਲ ਨਹੀਂ, ਬਾਅਦ ਚ ਦਿਖਾ ਦੇ।
ਆ ਜਾ ਆ ਜਾ,
ਕੀ ਆ ਮੈਡਮ ਜੀ, ਇਹੋ ਜਿਹਾ ਕੀ ਕੰਮ ਹੋ ਗਿਆ?
ਤੂੰ ਉਰੇ ਆ, ਇੱਧਰ ਕਮਰੇ ਚ ਆ ਤੂੰ।
ਆਹ ਕੀ ਆ ਮੈਡਮ ਜੀ?
ਆ ਜਾ ਚੁੱਪ ਕਰਕੇ ਇੱਧਰ ਆ, ਤੂੰ ਬੈਠ।
ਕੀ ਆ ਮੈਡਮ ਜੀ, ਮੈਂ ਗੱਲ ਕਰੀ ਜਾਂਦਾ ਸੀਗਾ।
ਮੈਂ ਤੈਨੂੰ ਕੀ ਸਮਝਾਇਆ ਸੀਗਾ ਵੀ ਤੂੰ ਤੇਰੇ ਸਾਹਿਬ ਕੋਲੇ ਕੋਈ ਗੱਲ ਨਹੀਂ ਕਰਨੀ ਹੈਗੀ। ਮੈਂ ਤੇਰੀ ਹਰੇਕ ਗੱਲ ਮੰਨਦੀ ਕਿ ਫਿਰ ਤੂੰ ਤੇਰੇ ਸਾਹਿਬ ਨੂੰ ਫੋਨ ਕਿਉਂ ਦਿਖਾਈ ਜਾਂਦਾ ਸੀ?
ਪਰ ਮੈਂ ਓਹੋ, ਉਹ ਮੈਂ ਉਹ ਵੀਡੀਓ ਥੋੜ੍ਹੀ ਦਿਖਾ ਰਿਹਾ ਸੀਗਾ, ਮੈਂ ਤਾਂ ਆਪਦਾ ਰਵੈਨਿਊ ਦਿਖਾ ਰਿਹਾ ਸੀ, ਉਹ ਜੋਬ ਲਈ ਅਪਲਾਈ ਕਰਨਾ ਸੀਗਾ।
ਉਹ ਦਿਖਾ ਰਿਹਾ ਸੀਗਾ।
ਮੈਨੂੰ ਤਾਂ ਐਂ ਸੀਗਾ ਮੈਂ ਕਿਤੇ ਵੀਡੀਓ ਦਿਖਾ ਰਿਹਾ ਗਾ, ਮੈਂ ਡਰ ਗਈ ਸੀ, ਤਾਂਹੀਓ ਤਾਂ ਮੈਂ ਤੈਨੂੰ ਉੱਥੋਂ ਬੁਲਾ ਕੇ ਲੈ ਕੇ ਆਈ ਹਾਂ ਵੀ ਤੇਰੇ ਦਿਮਾਗ 'ਚ ਕਿਉਂ ਨਹੀਂ ਵੜਦੀ। ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਵੀ ਤੂੰ ਕੁਛ ਨਹੀਂ ਦੱਸਣਾ ਹੈਗਾ ਉਹਨੂੰ।
ਹੁਣ ਯਾਰ ਮੈਂ ਜਿਹੜੀ ਜ਼ਬਾਨ ਕਰਤੀ ਕਰਤੀ, ਇੰਨਾ ਪਾਗਲ ਲੱਗਦਾ ਮੈਂ ਤੁਹਾਨੂੰ ਮੈਡਮ? ਇੰਨਾ ਕੁ ਤਾਂ ਟਰਸਟ ਹੈਗੀ ਹੋਊਗੀ ਮੇਰੇ 'ਤੇ।
ਠੀਕ ਹੈ,
ਹੂੰ, ਬੇਟੈਨਸ਼ਨ ਰਹੋ, ਐਂ ਨਹੀਂ ਮੈਂ ਦੱਸਦਾ।
ਤੂੰ ਡਿਲੀਟ ਕਰ ਦੇ ਨਾ ਵੀਡੀਓ ਉਹਦੇ 'ਚ ਫੋਨ 'ਚੋਂ, ਮੈਂ ਨਹੀਂ ਮੁੱਕਰਦੀ ਜਿਹੜੀ ਜ਼ਬਾਨ ਕਰ ਲਈ ਤੇਰੇ ਨਾਲ।
ਨੋ, ਉਹ ਤਾਂ ਡਿਲੀਟ ਹੁੰਦੀ ਨਹੀਂ ਮੈਡਮ ਜੀ, ਕਿੰਨੀ ਮਰਜ਼ੀ ਉਹ ਕਰ ਲਓ, ਉਹ ਨਹੀਂ ਡਿਲੀਟ ਹੁੰਦੀ ਵੀਡੀਓ। ਹਾਂ, ਇਹ ਗੱਲ ਆ, ਨਹੀਂ ਦਿਖਾਉਂਦਾ, ਇੰਨਾ ਕੁ ਵਿਸ਼ਵਾਸ ਕਰਨਾ ਪਊਗਾ।
ਮੈਨੂੰ ਵਿਸ਼ਵਾਸ ਤਾਂ ਹੈਗਾ ਗਾ ਤੇਰੇ ਤੇ। ਜਦੋਂ ਤੂੰ ਫੋਨ ਦਿਖਾਇਆ ਮੈਂ ਦੇਖ ਲਿਆ ਸੀਗਾ, ਤੂੰ ਫੋਨ ਖੋਲ ਕੇ ਤੂੰ ਉਹਨੂੰ ਫੋਨ ਦਿਖਾਈ ਜਾਂਦਾ ਸੀ, ਮੈਨੂੰ ਐਂ ਸੀ ਮੈਂ ਕਿਹਾ ਉਹੀ ਕੱਢ ਰਿਹਾ ਹੈਗਾ ਇਹ।
ਓਹੋ ਮੈਡਮ ਜੀ, ਉਹ ਤਾਂ ਮੈਂ ਆਪਦਾ ਜੋਬ ਲਈ ਅਪਲਾਈ ਕਰਨਾ ਸੀ, ਹੁਣ ਐ ਨੌਕਰ ਬਣ ਕੇ ਥੋੜ੍ਹੀ ਰਹੀ ਜਾਊਂਗਾ। ਸਰ ਕਹਿੰਦੇ,
ਫਿਰ ਉਹ ਤੂੰ ਮੈਨੂੰ ਕਹਿ ਦਿੰਦਾ, ਮੈਂ ਆਪੇ ਗੱਲ ਕਰ ਲੈਂਦੀ ਤੇਰੇ ਸਰ ਨਾਲ।
ਉਹ ਸਰ ਸਾਹਿਬ ਨੇ ਕਿਹਾ ਸੀਗਾ। ਐਵੇਂ ਨਾ ਟੈਨਸ਼ਨ ਲਓ ਮੈਡਮ ਜੀ, ਐਂ ਨਹੀਂ ਤੁਹਾਡੇ ਕਾਲੇ ਚਿੱਠੇ ਖੋਲ੍ਹਦਾ ਮੈਂ।
ਇਹ ਕੋਈ ਕਾਲੇ ਚਿੱਠੇ ਨਹੀਂ ਹੈਗੇ, ਬਸ ਸਿਰਫ ਮੈਂ ਐਂ ਕਹਿੰਦੀ ਹਾਂ ਕਿ ਮੇਰਾ ਘਰ ਖਰਾਬ ਨਾ ਹੋਵੇ, ਬਸ ਯਾਰ ਰਹੇ, ਠੀਕ ਆ। ਮੈਂ ਕੇਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਸਾਹਿਬ ਨੂੰ, ਮੈਂ ਉਹ ਤੋਂ ਦੂਰ ਨਹੀਂ ਹੋਣਾ ਚਾਹੁੰਦੀ।
ਹੂੰ, ਪਿਆਰ ਤਾਂ ਫਿਰ ਮੈਨੂੰ ਵੀ ਕਰਦੇ ਸੀਗੇ, ਹੁਣ ਮੈਨੂੰ ਲੱਗਦਾ ਸਾਹਿਬ ਨਾਲ ਹੋ ਗਿਆ ਹੋਊ ਨਾ। ਇਹੋ ਜਿਹਾ ਕਿਹੋ ਜਿਹਾ ਪਿਆਰ ਆ ਜਿਹੜਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੁੰਦਾ ਰਹਿੰਦਾ।
ਮਾੜਾ ਜਿਹਾ ਨਾ ਮੂੰਹ ਆਪਦਾ ਨਾ ਬੰਦ ਰੱਖਿਆ ਕਰ, ਤੂੰ ਬਹੁਤ ਜ਼ਿਆਦਾ ਬੋਲਣ ਲੱਗ ਗਿਆ, ਤੇਰੀ ਜ਼ੁਬਾਨ ਬਹੁਤ ਚੱਲਣ ਲੱਗ ਗਈ।
ਚਲੋ ਸੌਰੀ ਮੈਡਮ ਜੀ।
ਦੇਖ KiPPU, ਮੈਂ ਨਾ ਪਹਿਲਾਂ ਵਾਂਗੂ ਹੀ ਤੇਰਾ ਧਿਆਨ ਰੱਖੂੰਗੀ, ਠੀਕ ਆ ਨਾ। ਕੋਈ ਤੈਨੂੰ ਇਹੋ ਜਿਹੀ ਗੱਲ ਨਹੀਂ ਕਹਿੰਦੀ ਜਿਹੜੀ ਤੈਨੂੰ ਤਕਲੀਫ ਹੋਵੇ, ਠੀਕ ਹੈ। ਪਰ ਥੋੜ੍ਹਾ ਜਿਹਾ ਧਿਆਨ ਰੱਖ, ਮੇਰਾ ਘਰ ਖਰਾਬ ਹੋ ਜਾਣਾ ਗਾ। ਤੂੰ ਕੋਈ ਵੀ ਗੱਲ ਇਸ ਤਰ੍ਹਾਂ ਦੀ ਮੂੰਹ ਚੋਂ ਕੱਢ ਨਾ ਦੇਈਂ ਵੀ ਜਿਹਦੇ ਨਾਲ ਮੇਰਾ ਘਰ ਤੇ ਮੇਰੀ ਜ਼ਿੰਦਗੀ ਜਮਾਂ ਤਬਾਹ ਹੋ ਜੇ।
ਵਿਸ਼ਵਾਸ ਹੈਗਾ ਮੇਰੇ 'ਤੇ?
ਤੇਰੇ ਤੇ ਤਾਂ ਮੈਨੂੰ ਵਿਸ਼ਵਾਸ ਹੈਗਾ ਗਾ।
ਬਸ ਵਿਸ਼ਵਾਸ ਬਣਾ ਕੇ ਰੱਖਿਓ। ਮੈਂ ਯਾਰ, ਤੁਸੀਂ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਹੈ ਯਾਰ? ਹੈ ਮਾਲਕਿਨ?
ਮੈਂ ਐਂ ਤਾਂ ਕਹਿੰਦੀ ਨਹੀਂ ਵੀ ਦੁਸ਼ਮਣੀ ਆ ਕੋਈ।
ਤੇ ਫੇਰ ਵਿਸ਼ਵਾਸ ਕਰੋ, ਐਵੇਂ ਆਪਦੀ ਐਵੇਂ ਸੋਚ ਨਾ ਕਰੋ ਵੀ ਮੈਂ ਵੀਡੀਓ ਦਿਖਾਊਂ, ਕੁਛ ਨਹੀਂ ਦਿਖਾਉਂਦਾ ਮੈਂ। ਬਸ ਆਹ ਹੁਣ ਐਂ ਫਰਕ ਜੇ ਨਾ ਕਰਿਓ ਵੀ ਆਹ ਔਕਾਤ ਨਹੀਂ ਹੈਗੀ ਬਾਤ ਆ।
ਬਸ ਠੀਕ। ਨਹੀਂ ਨਹੀਂ, ਮੈਂ ਜਮਾਂ ਨਹੀਂ ਕਹਿੰਦੀ।
ਮੈਨੂੰ ਮੇਰੇ ਦਿਲ ਨੂੰ ਪਤਾ ਕਿੰਨੀ ਠੇਸ ਪਹੁੰਚਦੀ ਹੈ ਜਦੋਂ ਤੁਸੀਂ ਐਂ ਕਰਦੇ ਹੋ।
ਨਹੀਂ, ਮੈਂ ਕੁਛ ਨਹੀਂ ਕਹਿੰਦੀ, ਬਸ ਮੈਂ ਉੱਦਾਂ ਹੀ ਵਿਵਹਾਰ ਕਰੂੰ ਤੇਰੇ ਨਾਲ ਜਿਵੇਂ ਮੈਂ ਪਹਿਲਾਂ ਕਰਦੀ ਸੀਗੀ, ਜਿਵੇਂ ਬਰੋਬਰ ਦਾ ਸਮਝਦੀ ਸੀ ਨਾ, ਉਵੇਂ ਹੀ ਰੱਖੂੰਗੀ ਹੁਣ ਵੀ ਤੈਨੂੰ, ਠੀਕ ਹੈ।
ਤੁਸੀਂ ਤਾਂ ਮੈਨੂੰ ਬਰਾਬਰ ਦਾ ਸਮਝਿਆ ਸੀਗਾ। ਪਿਆਰ ਨਾਲ ਰੱਖਿਓ।
ਜਮਾਂ ਪਿਆਰ ਨਾਲ ਫੁੱਲਾਂ ਵਾਂਗੂ ਰੱਖੂੰ। ਹੋਰ ਦੱਸ।
ਬਸ ਠੀਕ ਆ।
ਨਹੀਂ ਕੋਈ ਕੰਮ ਕਰਨਾ ਬੇਸ਼ੱਕ ਨਾ ਕਰੀਂ, ਸੀਗਾ ਤੇਰੇ ਸਰ ਦੇ ਸਾਹਮਣੇ ਜਿਹੜਾ ਵੀ ਕੰਮ ਹੁੰਦਾ ਕਰ ਲਿਆ ਕਰੀਂ, ਮੈਂ ਕੰਮ ਵੀ ਤੇਰੇ ਨਾਲ ਕਰਵਾ ਦਿਆ ਕਰੂੰ। ਹੋਰ ਦੱਸ ਮੈਨੂੰ, ਠੀਕ ਹੈ। ਪਰ ਆਪਦਾ ਮੂੰਹ ਬੰਦ ਰੱਖੀ,
ਸਿਆਣਾ ਬੱਚਾ ਮੈਂ ਤਾਂ।
ਠੀਕ ਹੈ। ਚਲੋ ਕਰ ਲਾ ਕੰਮ।
ਹਾਏ, ਮੇਰੀ ਤਾਂ ਨਾ ਜਾਨ ਹੀ ਕੱਢਤੀ ਸੀਗੀ। ਮੈਨੂੰ ਤਾਂ ਐਂ ਸੀ ਮੈਂ ਕਿਹਾ ਲੈ ਪਾਤਾ ਪੜਾਕਾ ਦੱਸਤਾ। ਮੈਨੂੰ ਬਹੁਤ ਡਰ ਲੱਗਦਾ ਕਿ ਜਦੋਂ ਤਾਂ ਹੁਣ ਬਹੁਤ ਹੀ ਡਰ ਲੱਗਣ ਲੱਗਾ, ਉਦੋਂ ਜ਼ਿਆਦਾ ਡਰ ਤਾਂ ਮੈਨੂੰ KiPPU ਤੋਂ ਲੱਗਣ ਲੱਗ ਗਿਆ ਹੁਣ। ਅੱਛਾ। ਲੈ ਮੈਨੂੰ ਤਾਂ ਲੱਗਦਾ ਸੌਂ ਵੀ ਗਏ। ਬੋਲਦੇ ਨਹੀਂ, ਸੌਂ ਗਏ?
ਨਾ ਵੀ ਜਾਗਦੀ ਆ।
ਅੱਛਾ, ਫੋਨ ਤਾਂ ਸਾਈਡ ਤੇ ਧਰ ਦਿਆ ਕਰੋ। ਤੇ ਇੱਕ ਉਹ ਮੈਂ ਐਂ ਕਹਿੰਦੀ ਸੀ, ਤੇ ਉਹਦੇ ਨਾਲ ਮੈਂ ਸਰ ਨਾਲ ਗੱਲ ਕਰੀ ਸੀਗੀ ਤੁਹਾਡੇ ਕੰਮ ਬਾਰੇ, ਜਿਹੜਾ ਉਹ ਤੁਸੀਂ ਕਹਿੰਦੇ ਸੀਗੇ ਕੈਂਸਲ ਕਰਤਾ ਪ੍ਰੋਜੈਕਟ ਨੇ।
ਹੂੰ। ਹੂੰ। ਹਾਂ।
ਤੇ ਮੈਂ ਮਨਾ ਲਿਆ ਕੇਰਾਂ ਦਾ ਉਹ ਕਹਿੰਦਾ ਤਾਂ ਮੰਨ ਗਿਆ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਤਾਂ ਹਜੇ ਕਿਹਾ ਹੀ ਆ, ਕਹਿੰਦਾ ਮੈਂ ਕਿਹੜਾ ਹਜੇ ਸਾਈਨ ਕਰਵਾਏ ਹੈਗੇ ਫਾਈਲ ਤੇ ਉਹਨੂੰ।
ਹੂੰ। ਕੀ ਕਹਿੰਦਾ ਫਿਰ? ਤੂੰ ਕਿਹੜਾ ਕਿਵੇਂ ਮਨਾ ਲਿਆ ਉਹਨੂੰ?
ਮੈਂ ਕਹਿੰਦਾ ਕਿਵੇਂ ਮਨਾ ਲਿਆ, ਚੱਲ ਮੈਂ ਜਿਵੇਂ ਮਰਜ਼ੀ ਮਨਾ ਲਿਆ, ਮੈਂ ਮਨਾਉਣਾ ਹੀ ਸੀਗਾ, ਹੁਣ ਤੇਰੇ ਖਾਤਰ ਤਾਂ ਮੈਂ ਕੁਛ ਵੀ ਕਰ ਸਕਦੀ ਹਾਂ, ਪਰ ਤੈਨੂੰ ਮੈਂ ਹਾਂ ਸਾਈਡ ਨਹੀਂ ਦੇਖ ਸਕਦੀ।
ਅੱਛਾ, ਫਿਰ ਕੀ ਕਹਿੰਦਾ?
ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਆਪੇ ਕਰ ਲੂੰਗਾ ਇਹਦੇ ਨਾਲ ਗੱਲ। ਤੇ ਕਹਿੰਦਾ ਜਿਹੜਾ ਕਰਿਆ ਸੀਗਾ ਵੀ ਕਿਹਾ ਸੀਗਾ ਮੈਂ ਜਿਵੇਂ ਵੀ, ਤੇ ਕਹਿੰਦਾ ਮੈਂ ਕਿਹੜਾ ਹਜੇ ਸਾਈਨ ਕਰਵਾਏ ਆ, ਮੈਂ ਤਾਂ ਹਜੇ ਕਿਹਾ ਹੀ ਸੀ।
ਹੂੰ।
ਕਹਿੰਦਾ ਚੱਲ ਕੋਈ ਗੱਲ ਨਹੀਂ ਤੁਹਾਡੀ ਖਾਤਰ, ਕਹਿੰਦਾ
ਫਿਰ ਉਹ ਇੱਥੇ ਹੀ ਰਹੂਗਾ?
ਇੱਕ ਦੋ ਦਿਨ ਕਹਿ ਰਿਹਾ ਸੀਗਾ।
ਮੈਂ ਤਾਂ ਕਹਿਣਾ ਉਹਨੂੰ ਘਰੋਂ ਕੱਢਦਾ ਨਹੀਂ ਯਾਰ, ਆਪੀ ਰਹੇ ਕਿਤੇ ਨਾ ਰਹੇ।
ਵੀ ਯਾਰ ਜਿਹੜੇ ਤੈਨੂੰ ਇੰਨੀ ਮਿਹਨਤ ਕਰੀ ਹੈਗੀ, ਇੰਨਾ ਕੰਮ ਕਰਿਆਗਾ, ਉਹ ਤਾਂ ਨਹੀਂ ਹੁਣ ਆਪਾਂ ਇਹ ਜਾਣ ਦੇ ਸਕਦੇ।
ਉਹ ਤਾਂ ਕੰਮ ਤਾਂ ਆਪੇ ਕਰੀ ਜਾਊਗਾ, ਹੋਈ ਚੱਲੂ, ਪਰ ਵੀ ਘਰੇ ਨਾ ਰੱਖ ਦਿਆਂਗੇ।
ਉਹ ਤੁਹਾਡੀ ਮਰਜ਼ੀ ਰਹਿ ਗਈ, ਦੇਖੋ ਉਹਦੇ 'ਚ ਮੈਂ ਕੁਛ ਨਹੀਂ ਕਹਿੰਦੀ ਹੈਗੀ। ਗੱਲ ਕਰ ਵੀ ਤੁਹਾਡਾ ਮੈਨੂੰ ਤਾਂ ਇਹ ਸੀਗਾ ਵੀ ਕੰਮ ਤਾਂ ਪੂਰਾ ਹੋਣ ਦੋ ਨਾ।
ਕੰਮ ਤਾਂ ਆਪੇ ਪੂਰਾ ਹੁੰਦਾ ਰਹੂਗਾ।
ਫਿਰ ਤੁਸੀਂ ਤਾਂ ਉਸ ਦਿਨ ਕਹਿ ਰਹੇ ਸੀਗੇ, ਕਹਿੰਦੇ ਦੋ ਕੁ ਦਿਨ ਹੀ ਰਹਿ ਗਏ, ਫਿਰ ਮੈਂ ਤਾਂ ਹੋਰ ਉਹਨੂੰ ਕੁਛ ਨਹੀਂ ਕਿਹਾ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਕਿੰਨੇ ਕੁ ਦਿਨ ਹੋ ਗਏ ਸਾਰੇ ਇੱਥੇ, ਕਹਿੰਦੇ ਇੱਕ ਦੋ ਦਿਨ ਹੀ ਹੈਗੇ ਬਸ।
ਅੱਛਾ,
ਹੂੰ।
ਚੱਲ ਕੋਈ ਗੱਲ ਨਹੀਂ, ਦੇਖ ਲੈ ਫਿਰ ਕੀ ਕਹਿੰਦਾ ਹੈਗਾ।
ਮੈਂ ਕਿਹਾ ਤਾਂ ਹੁਣ ਮੈਂ ਜਿਵੇਂ ਮਰਜ਼ੀ ਮਨਾਇਆ, ਦੇਖ ਠੀਕ ਹੈ, ਮੈਂ ਮਨਾ ਲਿਆ ਹੁਣ। ਤੂੰ ਟੈਨਸ਼ਨ ਨਾ ਲਈ ਬਸ।
ਠੀਕ ਹੈ, ਮੈਨੂੰ ਤਾਂ ਕਾਹਦੀ ਟੈਨਸ਼ਨ ਆ ਗਈ।
ਬਸ ਤੂੰ ਆਪਦਾ ਕੱਲਾ ਉਹ 'ਚ ਧਿਆਨ ਦੇ, ਆਪਦੇ ਪ੍ਰੋਜੈਕਟ 'ਚ ਤੇ ਆਪਦਾ ਕੰਮ ਤੱਕ ਧਿਆਨ ਰੱਖ ਬਸ, ਹੋਰ ਤੂੰ ਕਾਸੇ ਦੀ ਟੈਨਸ਼ਨ ਨਾ ਲਈ।
ਠੀਕ ਹੈ।
ਪਹਿਲੇ ਨਹੀਂ ਤੁਸੀਂ ਤਾਂ ਮਾਨ ਸੀਗੇ ਤੇ ਇਹ 'ਚ ਟੈਨਸ਼ਨ 'ਚ ਹੋਰ ਵੀ ਜ਼ਿਆਦਾ ਉਹੀ ਗੱਲ ਜਮੀ ਦੂਰ ਦੂਰ ਹੁੰਦੇ ਜਾਂਦੇ ਹੋਗੇ। ਮੈਂ ਤੁਹਾਡੇ ਤੋਂ ਕੁਛ ਨਹੀਂ ਮੰਗਦੀ ਹੈਗੀ, ਸਿਰਫ ਪਿਆਰ ਮੰਗਦੀ ਹਾਂ, ਜਿਹੜਾ ਤੁਸੀਂ ਉਹ ਵੀ ਨਹੀਂ ਦੇ ਸਕਦੇ। ਟਾਈਮ ਆਏਂ ਕਿ
ਹੋਰ ਕਿਵੇਂ ਹੁਣ ਇੰਨਾ ਕਿੰਨਾ ਕੁ ਟਾਈਮ ਦੇਈ ਤਾਂ ਜਾਂਦਾ, ਹੋਰ ਕਿਵੇਂ ਦਿੰਦੇ ਹੁੰਦੇ ਆ ਅਗਲਾ ਟਾਈਮ?
ਆਏਂ ਟਾਈਮ ਦਿੰਦੇ ਹੁੰਦੇ ਹੈਗੇ।
ਹੋਰ ਕੀ ਭਾਲਦੀ ਆਂ ਤੂੰ?
ਤੁਹਾਨੂੰ ਇੰਨਾ ਵੀ ਨਹੀਂ ਪਤਾ ਹੈਗਾ ਮੈਨੂੰ ਕੀ ਚਾਹੀਦਾ ਕੀ ਨਾ। ਦੇਖੋ ਤੁਸੀਂ ਜਮੇ ਹੀ ਨਹੀਂ ਆਏ ਕਿ ਤੁਹਾਡੇ ਮਨ 'ਚ ਪਿਆਰ ਹੀ ਨਹੀਂ ਹੈਗਾ ਮੇਰੇ ਪ੍ਰਤੀ।
ਕਿਹੋ ਜਿਹੀਆਂ ਬੋਲੀਆਂ ਗੱਲਾਂ ਕਰਦੀ ਆਂ ਤੂੰ, ਤੈਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਵੀ ਮੈਂ ਕਿੰਨਾ ਪਿਆਰ ਕਰਦਾ ਤੈਨੂੰ? ਹੋਰ ਤੇਰੇ ਲਈ ਕਰੀ ਜਾਂਦਾ ਸਾਰਾ ਕੁਛ, ਨਹੀਂ ਮੈਨੂੰ ਕੀ ਲੋੜ ਆ ਕਿ ਮੈਨੂੰ ਐਂ ਦੱਸੀ, ਮੇਰੇ ਕਿਹੜਾ ਕੋਈ ਅੱਗੇ ਪਿੱਛੇ ਹੈਗਾ ਗਾ। ਹੋਰ ਤੂੰ ਕੀ ਭਾਲਦੀ, ਮੈਨੂੰ ਤਾਂ ਇਹ ਸਮਝ ਨਹੀਂ ਲੱਗੀ ਯਾਰ।
ਯਾਰ ਜੇ ਮੇਰੇ ਖਾਤਰ ਕਰਦਾ ਇਕੱਲਾ, ਫਿਰ ਪੈਸਾ ਹੀ ਚਾਹੀਦਾ ਗਾ। ਪੈਸਾ ਸੁੱਖ ਰਾਮ ਕਿਹਨੇ ਦੇਖਿਆ ਗਾ? ਕਿਹਨੇ ਦੇਖੀਆਂ ਗੱਡੀਆਂ, ਕਾਰਾਂ, ਕੋਠੀਆਂ?
ਪੈਸੇ ਨਾਲ ਹੀ ਆ ਸਭ ਕੁਛ, ਸੁੱਖ ਵੀ ਉਹਦੇ ਨਾਲ ਹੀ ਆਊ।
ਪੈਸੇ ਨਾਲ ਸੁੱਖ ਆ ਜਾਊਗਾ, ਪਰ ਸੰਤੁਸ਼ਟੀ ਨਹੀਂ ਨਾ ਮਿਲਦੀ ਸਰੀਰ ਨੂੰ ਜੋ ਮੈਨੂੰ ਚਾਹੀਦੀ ਹੈਗੀ।
ਤੇ ਹੋਰ ਕੀ ਚਾਹੀਦਾ ਤੈਨੂੰ? ਰੱਬ ਥੱਲੇ ਲਾ ਦਾਂ?
ਤੁਸੀਂ ਥੱਲੇ ਆ ਜਾਓ ਬਸ, ਰੱਬ ਦੀ ਤਾਂ ਜ਼ਰੂਰਤ ਹੀ ਨਹੀਂ।
ਥੱਲੇ ਆ ਮੈਂ। ਪਤਾ ਨਹੀਂ ਕੀ ਵਹਿਮ ਪੈ ਰਿਹਾ ਤੈਨੂੰ ਯਾਰ, ਤੇਰਾ ਇਲਾਜ ਨਹੀਂ ਹੋ ਸਕਦਾ ਕੋਈ।
ਮੇਰਾ ਇਲਾਜ ਨਹੀਂ ਹੋ ਸਕਦਾ, ਪਰ ਤੁਸੀਂ ਆਪਦਾ ਦਿਮਾਗ ਦਾ ਇਲਾਜ ਕਰਾ ਲਓ ਨਾ।
ਇਲਾਜ ਹੀ ਹੁਣ ਮੈਂ ਕੀ ਕਿਹਾ ਹੈਗਾ?
ਬਸ ਕੁਛ ਨਹੀਂ ਕਿਹਾ ਹੈਗਾ।
ਫੇਰ
ਜਮੀ ਅਣਜਾਣ ਹੀ ਬਣ ਜਾਂਦੇ ਹੋਗੇ ਵੀ ਮੈਂ ਕੀ ਕਿਹਾ ਤੇ ਕੀ ਤੁਸੀਂ ਸੁਣਿਆ, ਜਿਵੇਂ ਪਤਾ ਹੀ ਨਹੀਂ ਲੱਗਦਾ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਚੱਲ ਸੌਂ ਜਾ ਯਾਰ ਹੁਣ ਕਾਹਨੂੰ।
ਹਾਂ ਬਸ ਸੌਂ ਜਾਓ, ਹੋਰ ਤਾਂ ਆਪਾਂ ਨੂੰ ਬਸ ਮੈਂ ਕੁਛ ਨਹੀਂ ਕਹਿੰਦੀ ਹੈਗੀ ਤੁਹਾਨੂੰ।
ਜਦ ਤੂੰ ਤਾਂ ਗੁੱਸੇ ਹੋ ਗਈ ਜੱਕੀ।